ਜੇ ਇੰਨੇ ਪੈਸੇ ਹੋਣ ਦੇ ਬਾਵਜੂਦ, ਐਡਾ ਵੱਡਾ ਕਲਾਕਾਰ ਦੇ ਹੋਣ ਦੇ ਬਾਵਜੂਦ ਮੇਰੇ ਘਰ ਤਾਂ ਆਏ, ਮੈਂ ਤਾਂ ਆਇਆ ਉਹਦੇ ਮਤਲਬ ਮਤਲਬ ਵੀ ਇੰਨੇ ਮੇਰੇ ਕੋਲ ਆਇਆ, ਮੈਂ ਤਾਂ ਕਹਿੰਦਾ ਵੀ ਧੰਨ ਆ ਮਹਾਰਾਜ ਤੂੰ, ਵੀ ਪਤਾ ਨਹੀਂ ਮੇਰਾ ਕਿਹੜਾ ਪੁੰਨ ਕੀਤਾ ਹੈ, ਕੋਈ ਮੂਹਰੇ ਆਈ ਜਾਂਦਾ ਵਾ। ਇੰਗਲੈਂਡ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ, ਵੱਡੇ ਵੱਡੇ ਦੇਸ਼ਾਂ ਤੋਂ, ਹੈਦਰਾਬਾਦ ਤੋਂ, ਕਲਕੱਤੇ ਤੋਂ, ਬੰਬੇ ਤੋਂ, ਰਾਜਸਥਾਨ ਚੋਂ। ਇਹ ਬਾਈ ਨੂੰ ਪਹਿਲਾਂ ਨਾਂ ਤਾਂ ਮੇਰਾ ਪਹਿਲਾਂ ਹੀ ਬਹੁਤ ਉੱਚਾ ਸੀਗਾ, ਪਰ ਇਹਦੀ ਕਰਕੇ ਤਾਂ ਮਤਲਬ ਨਾ ਸਾਰੀ ਦੁਨੀਆ ਦੇ ਵਿੱਚ ਮੇਰਾ ਨਾਂ ਬਹੁਤ ਜ਼ਿਆਦਾ ਹੋ ਗਿਆ।
ਹੂੰ
ਇਹ ਲੁਧਿਆਣੇ ਦੇ ਤਾਂ ਕੀ, ਸਾਰੀ ਦੁਨੀਆ ਦੇ ਵੱਡੇ ਵੱਡੇ ਜਿਹੜੇ ਵਪਾਰੀ ਨੇ, ਵੱਡੇ ਵੱਡੇ ਡਾਕਟਰ ਨੇ, ਵੱਡੇ ਵੱਡੇ ਵਪਾਰੀ ਨੇ, ਵੱਡੇ ਵੱਡੇ ਮਿੱਲਾਂ ਦੇ, ਵਰਧਮਾਨ ਦੇ, ਓਸਵਾਲ ਦੇ, ਜਿੰਨੇ ਵੀ ਹੈਗੇ ਨੇ, ਇਹ ਸਾਰੇ ਮੇਰੇ ਕੋਲ ਸਵੇਰੇ ਚਾਹ ਪੀਣ ਆਉਂਦੇ। ਕਹਿੰਦੇ ਮੈਂ ਐਂ ਕਰਕੇ ਦਿਲਜੀਤ ਆਇਆ ਦੁਕਾਨ 'ਤੇ, ਮੈਂ ਕਿਹਾ ਵੀ ਹਾਂ ਆਇਆ।
ਹਾਂ
ਉਹ ਕਹਿੰਦੇ ਅਸੀਂ ਤਾਂ ਇੱਥੇ ਲੱਖਾਂ ਰੁਪਈਆ ਲਾ ਕੇ ਦੇਖਦੇ ਹਾਂ, ਕਹਿੰਦੇ ਆਪਣੇ ਤਾਂ ਘਰੇ ਆਇਆ ਆ।
ਹਾਂ
ਉਹ ਨਹੀਂ ਮੈਨੂੰ ਪਤਾ ਹੈਗਾ, ਨਾ ਮੈਨੂੰ ਕਿਸੇ ਨੇ ਦੱਸਿਆ, ਤੇ ਜਾਣੀ ਇਹ ਮੈਨੂੰ ਪੱਕਾ ਪਤਾ ਵੀ ਇਹੀ ਗੱਡੀ ਮੇਰੇ ਕੋਲ ਖੜ੍ਹੀ ਸੀ ਸੱਤ ਸੌ ਛਿਆਸੀ, ਉਹੀ ਕਾਲੇ ਸ਼ੀਸ਼ੇ ਵਾਲੀ, ਉਹੀ ਰੰਗ। ਉਹ ਉਹ ਬਾਈ ਉੱਥੋਂ ਫਿਰ ਮੈਂ ਦੱਸਿਆ ਵੀ ਇਹ ਗੁਰਦਾਸ ਮਾਨ ਮੇਰੇ ਕੋਲ ਅੱਧਾ ਘੰਟਾ ਖੜ੍ਹ ਗਿਆ। ਐਂ ਕਰਕੇ ਕਲਾਕਾਰ ਬਹੁਤ ਆਏ ਨੇ।
ਹੂੰ
ਹਾਂ, ਫਿਰ ਲੀਡਰ ਸਾਰੇ ਆਉਂਦੇ ਆ, ਮਨਪ੍ਰੀਤ ਬਾਈ ਜੀ ਹੁਣੀ ਤਾਂ ਸਾਡੇ ਕੋਲ ਹੀ ਨੇ।
ਹਾਂ
ਅਤੇ ਇੱਕ ਵਾਰੀ ਫਿਰ ਇੱਥੇ ਬੱਬੂ ਮਾਨ ਜਦੋਂ ਉੱਥੇ ਹੁੰਦਾ ਸੀ ਮੈਂ, ਉਹ ਸਫੇਦੇ ਕੋਲੇ ਖੜ੍ਹਾ, ਜੀਪ ਉਹਦੇ ਕੋਲ ਸੀਗੀ, ਉਹ ਜੀਪ ਸੀ ਬਹੁਤ ਵਧੀਆ, ਨਵੀਂ ਨੁੱਕ, ਬਹੁਤ ਜ਼ਿਆਦਾ ਲਿਸ਼ਕਾਂ ਮਾਰੇ।
ਅੱਛਾ। ਹਾਂ ਹਾਂ
ਉਹ ਬੈਠੀ ਉੱਥੇ ਆਪਦਾ ਗੱਲਾਂ ਬਾਤਾਂ ਕਰੀ ਜਾਣ। ਮੈਂ ਕਿਹਾ ਆਪਾਂ ਮੁੰਡੇ ਆ ਕੇ ਖੜ੍ਹੇ ਰਹਿੰਦੇ ਆਪਣੇ ਕੋਲੇ, ਖੜ੍ਹੇ ਰਹਿਣ, ਕਰਦਾ ਮੌਜਾਂ ਕਰਦੇ ਕਰੀ ਜਾਣ, ਆਪਾਂ ਆਪਦੀ ਚਾਹ ਬਣਾਈ।
ਹਾਂ ਹਾਂ ਸਹੀ ਹੈ। ਹੂੰ
ਅਤੇ ਜਦ ਨੂੰ ਮੇਰਾ ਲਾਡੀ ਮੁੰਡਾ ਜਿਹੜਾ ਬਾਹਰ ਗਿਆ ਹੈ, ਉਹ ਰੋਟੀ ਲੈ ਕੇ ਆ ਗਿਆ ਮੇਰੀ।
ਹੂੰ
ਕਹਿੰਦਾ ਪਾਪਾ ਜੀ ਇਹ ਤਾਂ ਬੱਬੂ ਮਾਨ ਆ।
ਅੱਛਾ।
ਮੈਂ ਕਿਹਾ ਮੈਨੂੰ ਹੁਣ ਕੀ ਪਤਾ ਵੀ ਬੱਬੂ ਮਾਨ ਆ, ਮੈਂ ਕਿਹੜਾ ਜਾਣਦਾ ਵਾਂ।
ਹਾਂ।
ਅਤੇ
ਪੰਜਾਬੀ ਜੀਵਨ ਜਾਂਚ ਦੀ ਗੱਲ ਕਰੀਏ ਤਾਂ ਪੰਜਾਬੀ ਜਦੋਂ ਖਾਣ ਪੀਣ ਦੀ ਗੱਲ ਕਰਦੇ ਆ, ਕਿਉਂਕਿ ਪੰਜਾਬੀ ਖਾਣ ਪੀਣ ਦੇ ਬੜੇ ਸ਼ੌਕੀਨ ਆ, ਤਾਂ ਚਾਹ ਦਾ ਜ਼ਿਕਰ ਬੜਾ ਆਉਂਦਾ। ਚਾਹ ਤੇ ਬੜੇ ਗੀਤ ਬਣੇ ਨੇ। ਲੇਟੈਸਟ ਇੱਕ ਗੀਤ ਆਪਾਂ ਸੁਣਿਆ ਸੀ, ਅੱਕੇ ਪਏ ਆ ਕਲੱਬਾਂ ਤੋਂ, ਕਦੇ ਚਾਹ ਤੇ ਬੁਲਾ ਲੈ। ਤੇ ਅੱਜ ਅਸੀਂ ਚਾਹ ਦੀ ਗੱਲ ਹੀ ਕਰਾਂਗੇ, ਕਿਉਂਕਿ ਅੱਜ International Tea Day ਆ, ਜਾਣੀ ਕਿ ਅੰਤਰਰਾਸ਼ਟਰੀ ਚਾਹ ਦਿਵਸ। ਸਾਡੇ ਸਮਾਜ ਦੇ ਵਿੱਚ ਅਨੇਕਾਂ ਤਰ੍ਹਾਂ ਦੇ ਦਿਨ ਮਨਾਏ ਜਾਂਦੇ ਆ, Father Day, Mother Day, Valentine Day, ਹੋਰ ਕਈ ਤਰ੍ਹਾਂ ਦੇ ਡੇ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ। ਤੇ ਅੱਜ ਅੰਤਰਰਾਸ਼ਟਰੀ ਚਾਹ ਦਿਵਸ ਆ, ਤੇ ਜਦੋਂ ਚਾਹ ਦੀ ਗੱਲ ਕਰਦੇ ਆ ਤਾਂ ਫਿਰ ਅਸੀਂ ਲੁਧਿਆਣੇ ਦੇ ਬਾਬਾ ਟੀ ਸਟਾਲ ਨੂੰ ਕਿਵੇਂ ਭੁੱਲ ਸਕਦੇ ਆ? ਤਾਂ ਪੂਰੇ ਲੁਧਿਆਣੇ ਦੇ ਵਿੱਚ ਤੇ ਲੁਧਿਆਣੇ ਤੋਂ ਬਾਹਰਲੇ ਲੋਕ ਵੀ ਪੂਰੀ ਤਰ੍ਹਾਂ ਜਾਣਦੇ ਨੇ ਕਿ ਬਾਬਾ ਚਾਹ ਵਾਲਾ, ਜਿਹੜਾ ਪਿਛਲੇ ਕਈ ਦਹਾਕਿਆਂ ਤੋਂ ਇੱਥੇ ਚਾਹ ਦੀ ਜਿਹਨਾਂ ਦੀ ਸਟਾਲ ਹੈ, ਤੇ ਉਹ ਚਾਹ ਜਿਹੜੇ ਨੇ ਇੱਕ ਵਾਰੀ ਪੀ ਲਈ ਨਾ, ਫਿਰ ਉਹਦੇ ਮੂੰਹੋਂ ਨਹੀਂ ਲਹਿੰਦੀ, ਫਿਰ ਉਹ ਚਾਹ ਬਾਬੇ ਦੀ ਹੀ ਪੀਊਗਾ। ਤੇ ਅੱਜ ਅਸੀਂ ਬਾਬਾ ਟੀ ਸਟਾਲ ਤੇ ਲੁਧਿਆਣੇ ਆਏ ਹੋਏ ਆ। ਇਹ ਨਹਿਰ ਆ ਜਿੱਥੋਂ ਆਪਾਂ ਵੇਰਕਾ ਤੋਂ ਆਉਂਦੇ ਆ, ਇੱਧਰ ਪੁਲ ਤੋਂ ਮੁੜਦੇ ਆ ਤੇ ਇੱਧਰ ਅੱਗੇ ਨੂੰ ਜਾਂਦਾ ਇਹ ਬਾਈਪਾਸ ਫਗਵਾੜਾ ਜਲੰਧਰ ਵੱਲ ਨੂੰ, ਤੇ ਸਾਊਥ ਸਿਟੀ ਆ ਇੱਥੇ ਨਾਲ ਹੀ ਲੱਗਦੀ। ਤੇ ਬਾਬਾ ਚਾਹ ਸਟਾਲ ਵਾਲੇ ਕੋਲੇ ਪਹੁੰਚ ਚੁੱਕੇ ਆ।
ਪਿੰਡ ਝਮਟ, ਪਿੰਡ ਝਮਟ।
ਬਾਬਾ ਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਹੈ, ਬਹੁਤ ਠੀਕ, ਧੰਨਵਾਦ।
ਬਹੁਤ ਚਰਚੇ ਸੁਣਿਆ ਤੁਹਾਡੇ ਬਾਬਾ ਚਾਹ ਵਾਲਾ, ਤੇ ਅੱਜ ਅੱਜ ਚਾਹ ਦਾ ਦਿਨ ਆ, ਚਾਹ ਦਿਵਸ ਆ ਅੱਜ, ਤੇ ਅਸੀਂ ਆਖਿਆ ਵੀ ਚਾਹ ਦਿਵਸ ਤੇ ਅਸੀਂ ਬਾਬੇ ਕੋਲ ਹੀ ਚਾਹ ਪੀਣੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਜੀ ਬਹੁਤ ਜੀ ਤੁਹਾਡਾ ਆਉਣ ਦਾ ਮੈਂ ਬਹੁਤ ਕਰੋੜਾਂ ਵਾਰ ਧੰਨਵਾਦ ਕਰਦਾ। ਮਹਾਰਾਜ ਤੁਹਾਡੇ 'ਤੇ ਬਹੁਤ ਵੱਡੀ ਕਿਰਪਾ ਰੱਖਣ।
ਧੰਨਵਾਦ ਤਾਂ ਤੁਹਾਡਾ ਜੀ, ਅਸੀਂ ਤੁਹਾਨੂੰ ਕੰਮ ਕਰਦੇ ਆ ਵਿਚਾਲੋਂ ਛੁਡਵਾ ਕੇ ਨਾਲ ਨਾਲ ਗੱਲਾਂ ਬਾਤਾਂ ਚ ਲਾ ਲਿਆ।
ਠੀਕ ਹੈ ਜੀ, ਠੀਕ ਹੈ। ਨਹੀਂ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ। ਠੀਕ ਹੈ, ਠੀਕ ਠੀਕ ਹੈ। ਹਾਂਜੀ,
ਬਾਬਾ ਜੀ ਖੁਦ ਚਾਹ ਬਣਾਉਂਦੇ ਨੇ ਤੇ ਖੁਦ ਚਾਹ ਸਰਵ ਕਰਦੇ ਨੇ, ਤੇ ਸਭ ਤੋਂ ਵੱਡੀ ਜਿਹੜੀ ਖਾਸੀਅਤ ਹੈ ਕਿ ਇਹ ਚਾਹ ਜਿਹੜੇ ਬੰਦੇ ਨੇ ਇੱਕ ਵਾਰੀ ਪੀ ਲਈ ਨਾ, ਮੁੜ ਕੇ ਫਿਰ ਉਹਦੇ ਮੂੰਹੋਂ ਲਹਿੰਦੀ ਨਹੀਂ ਹੈ। ਬੈਠੋ ਬਾਬਾ ਜੀ।
ਬਸ
ਬਾਕੀ ਬਾਬਾ ਜੀ ਬਹੁਤ ਬਾਕਮਾਲ ਆ ਚਾਹ ਤੁਹਾਡੀ, ਔਰ ਸਵਾਦ ਤੋਂ ਪਤਾ ਲੱਗਦਾ ਵੀ ਜਿਹੜਾ ਇੰਨੀ ਪ੍ਰਸਿੱਧੀ ਆ ਉਹ ਕਿਹੜੀ ਵਜ੍ਹਾ ਕਰਕੇ ਆ, ਹੈਨਾ?
ਠੀਕ ਹੈ ਜੀ, ਠੀਕ ਹੈ।
ਕਿੰਨੇ ਸਾਲ ਹੋ ਗਏ ਬਾਬਾ ਜੀ ਤੁਹਾਨੂੰ ਇਸ ਇੱਥੇ?
ਮੈਨੂੰ ਹੁਣ ਵੀਹ ਤੋਂ ਉੱਤੇ ਹੋ ਗਏ, ਪੱਚੀ ਤੋਂ ਘੱਟ ਹੋ ਗਏ।
ਹੂੰ ਜੀ।
ਹਾਂ,
ਅੱਛਾ, ਜਦੋਂ ਤੁਸੀਂ ਇਹ ਸੋਚਿਆ ਸੀ ਵੀ ਮੈਂ ਚਾਹ ਦੀ ਸਟਾਲ ਬਣਾਵਾਂ, ਉਦੋਂ ਕੋਈ ਪਰਿਵਾਰਕ ਲੋੜ ਸੀ ਵੀ ਕੋਈ ਕੰਮ ਤੋਰੀਏ ਜਾਂ ਕਿਵੇਂ?
ਨਹੀਂ ਨਹੀਂ, ਇਹ ਨਾ ਇੱਥੇ ਦੀ ਦਿੱਲੀ ਪਬਲਿਕ ਸਕੂਲ ਬਣਿਆ ਸੀਗਾ ਨਵਾਂ, ਇਹ ਦਿੱਲੀ ਸਕੂਲ ਦਿੱਲੀ ਵਾਲਿਆਂ ਨੇ ਖੋਲ੍ਹਿਆ ਸੀ ਆ ਕੇ, ਪਟਨੇ ਵਾਲਿਆਂ ਨੇ।
ਹੂੰ ਹੂੰ
ਅਤੇ ਉਦੋਂ ਇੱਥੇ ਕੋਈ ਮਤਲਬ ਇਹ ਤਾਂ ਮਤਲਬ ਖੇਤ ਹੀ ਹੁੰਦੇ ਸੀਗੇ ਉਦੋਂ, ਇੱਥੇ ਕੁਛ ਨਹੀਂ ਸੀ ਹੁੰਦਾ, ਤਾਂ ਆਬਾਦੀ ਹੁਣੀ ਹੋਈ ਆ ਕੇ।
ਹੂੰ ਹੂੰ
ਉਦੋਂ ਉੱਥੇ ਲੇਬਰ ਅਤੇ ਇੰਜੀਨੀਅਰ ਵਗੈਰਾ ਤੁਹਾਡੇ ਵਰਗੇ ਬੱਚੇ ਪੜ੍ਹੇ ਲਿਖੇ ਜਿਹੜੇ ਕੰਮ ਕਰਾਉਣ ਵਾਲੇ ਅਤੇ ਕਰਨ ਵਾਲੇ ਉੱਥੇ ਇਕੱਠੇ ਹੋਏ ਸੀਗੇ।
ਹੂੰ
ਮੇਰਾ ਭਰਾ ਉੱਧਰ ਕਿਤੇ ਗਿਆ, ਇੱਧਰ ਫਿਰਨ ਤੁਰਨ ਗਿਆ।
ਹੂੰ
ਉਹ ਕਹਿੰਦੇ ਬਾਈ ਜੀ ਇੱਥੇ ਕਿਤੇ ਚਾਹ ਦੀ ਦੁਕਾਨ ਲ ਲਵਾ ਦਿਓ ਕਿਸੇ ਦੀ, ਜਾਂ ਤੁਸੀਂ ਲਾ ਲਓ, ਵੀ ਕੋਈ ਨਾ ਕੋਈ ਹੱਲ ਕਰੋ ਵੀ ਅਸੀਂ ਬਹੁਤ ਔਖੇ।
ਹਾਂਜੀ
ਉਹ ਮੇਰੇ ਭਰਾ ਨੇ ਫਿਰ ਉਹ ਪੈਨਸ਼ਨ ਆਇਆ ਫੌਜ 'ਚੋਂ, ਅਤੇ ਉਹਨੇ ਦੂਜੇ ਚੌਥੇ ਦਿਨ ਉੱਥੇ ਚਾਹ ਦੀ ਦੁਕਾਨ ਕਰਤੀ ਅਤੇ ਫਿਰ ਐਂ ਸਾਡਾ ਕੰਮ ਉੱਥੋਂ ਸ਼ੁਰੂ ਹੋ ਗਿਆ।
ਜੀ। ਹੂੰ ਉਦੋਂ ਫਿਰ ਕਿੰਨੀ ਕੁ ਚਾਹ ਲੱਗ ਜਾਂਦੀ ਸੀਗੀ?
ਇੱਦਾਂ ਹੋਈ ਜੀ। ਉਦੋਂ ਸਕੂਲ ਬਣਦਾ ਸੀਗਾ, ਉਦੋਂ ਤਾਂ ਉੱਥੇ ਬੰਦੇ ਬਹੁਤ ਜ਼ਿਆਦਾ ਸੀਗੇ, ਉਦੋਂ ਚਾਹ ਤਾਂ ਰੋਜ਼ ਦੇ ਦੋ ਚਾਰ ਸੌ ਪੰਜ ਸੌ ਕੱਪ ਲੱਗ ਜਾਂਦਾ ਸੀਗਾ, ਲੇਬਰ ਬਹੁਤ ਸੀਗੀ।
ਪਰ ਉਦੋਂ ਕਿਉਂਕਿ ਅੱਜ ਤੋਂ ਬਾਈ ਤੇਈ ਸਾਲ ਪਹਿਲਾਂ ਤਾਂ ਮਹਿੰਗਾਈ ਵੀ ਬਹੁਤ ਘੱਟ ਸੀ, ਹੈਨਾ?
ਹਾਂਜੀ, ਘੱਟ ਸੀ। ਹਾਂਜੀ ਹਾਂਜੀ।
ਤੇ ਉਦੋਂ ਬਚਤ ਕਿੰਨੀ ਕੁ ਹੋ ਜਾਂਦੀ ਸੀ?
ਉਹ ਬਚਤ ਤਾਂ ਉਦੋਂ ਇਉਂ ਸੀਗਾ ਬਈ ਉਦੋਂ ਵੀ ਪੈਸਿਆਂ 'ਚ ਹੀ ਥੋੜ੍ਹੇ ਜਿਹੇ ਨੋਰਮਲ ਕੰਮਾਂ 'ਚ ਹੀ ਸੀਗਾ ਬਚਤ ਦਾ।
ਹੂੰ
ਮੈਂ ਬਾਹਲਾ ਬਚਪਨ ਤੋਂ ਹੀ ਬਚਤ ਖਾਤੇ ਨਾ ਲਾਭ ਪਾਸੇ ਨਾ ਹਾਨੀ ਪਾਸੇ ਮੈਂ ਕਿਸੇ ਪਾਸੇ ਗਿਆ ਨਹੀਂ ਹੈਗਾ।
ਹੂੰ
ਮੈਂ ਨਾ ਕਦੇ ਗਿਣਤੀ ਕੀਤੀ ਆ, ਨਾ ਕਿਤੇ ਮਤਲਬ ਕੋਈ ਜੋੜੇ ਆ, ਆਹ ਕੀਤਾ ਉਹ ਕੀਤਾ। ਮੈਂ ਜੋ ਘਰੇ ਫੜਾ ਦਿੰਦੇ ਉਹ ਕਰਨ ਜੋ ਨਾ ਕਰਨ, ਮੈਂ ਕਿਤੇ ਲਾਭ ਹਾਨੀ ਕਦੇ ਦੇਖਿਆ ਨਹੀਂ ਹੈਗਾ ਵੀ ਕਿੰਨੀ ਕੁ ਮਹਿੰਗਾਈ ਆ, ਕਿੰਨੀ ਗਈ ਆ।
ਹੂੰ
ਮਤਲਬ ਅੱਖਾਂ ਮੀਚ ਕੇ ਨਾ ਕਹਿਣਾ ਵੀ ਕੰਮ ਹੀ ਕਰੀ ਜਾਣਾ, ਕੰਮ ਹੀ ਕਰੀ ਜਾਣਾ, ਵੀ ਤਾਂ ਰੋਟੀ ਨਸੀਬ ਹੋਣੀ ਆ। ਇਹੋ ਜਿਹਾ ਦਿਮਾਗ 'ਤੇ ਲੋਡ ਹੋਇਆ ਹੁੰਦਾ ਸੀਗਾ।
ਹੂੰ ਜੀ।
ਹਾਂ,
ਕਿੰਨੇ ਸਾਲ ਫਿਰ ਰੇਹੜੀ ਤੇ ਕੰਮ ਕੀਤਾ?
ਇਹ ਉਹ ਮੇਰਾ ਯੂਟਿਊਬ ਦੇ ਵਿੱਚ ਕਿਹਾ, ਉਹ ਮੇਰਾ ਟਰੰਕ ਆ ਨਾ ਜਿਹੜਾ, ਇੱਥੋਂ ਮੇਰਾ ਕਿਲੋਮੀਟਰ 'ਤੇ ਘਰ ਪੈ ਜਾਂਦਾ, ਪੌਣੇ ਕਿਲੋਮੀਟਰ 'ਤੇ ਘਰ ਤੋਂ ਉਹ ਦਿੱਲੀ ਪਬਲਿਕ ਸਕੂਲ।
ਹੂੰ
ਇਹ ਮੈਂ ਪੰਜ ਸਾਲ ਘਰੋਂ ਚੱਕ ਕੇ ਉੱਥੇ ਲਿਜਾਂਦਾ ਰਿਹਾ ਵਾਂ।
ਘਰੇ?
ਉੱਥੋਂ ਸਕੂਲੇ, ਉੱਥੇ ਸਕੂਲ ਲੈ ਕੇ ਜਾਣਾ, ਸਮਾਨ ਸਾਰਾ ਲੈ ਕੇ ਅਤੇ ਉੱਥੋਂ ਚੱਕ ਕੇ ਘਰੇ ਲੈ ਕੇ ਆਉਣਾ, ਕਿਉਂਕਿ ਉੱਥੇ ਹੈ ਤਾਂ ਹੈ ਨਹੀਂ ਸੀਗਾ ਕੁਛ ਵੀ ਰਾਤ ਨੂੰ ਚੱਕ ਕੇ ਲਿਆਉਣਾ ਅਤੇ ਸਵੇਰੇ ਲੈ ਕੇ ਜਾਣਾ।
ਜੀ। ਹੂੰ ਹੂੰ
ਅਤੇ ਇੰਨੀ ਮਿਹਨਤ ਦੇ ਨਾਲ ਮਤਲਬ ਇਹ ਕੱਚੇ ਰਾਹ ਹੁੰਦੇ ਸੀਗੇ, ਰੇਤਾ ਹੁੰਦਾ ਸੀਗਾ, ਰੇਤੇ ਦੇ ਵਿੱਚ ਤੁਰ ਕੇ ਜਾਣਾ, ਤੁਰ ਕੇ ਆਉਣਾ।
ਹੂੰ ਹੂੰ
ਇੰਨੀ ਮਿਹਨਤ ਕਰਕੇ ਮਤਲਬ ਵੀ ਇਹ ਉੱਥੇ ਅਸੀਂ ਲੈ ਕੇ ਜਾਂਦੇ ਸੀਗੇ ਸਮਾਨ।
ਹੂੰ
ਉਦੋਂ ਢਾਂਚਾ ਜੇ ਮੰਨਿਆ ਜਾਵੇ, ਉਦੋਂ ਤਾਂ ਸੋਚਾਂ ਜਿਹੜੀਆਂ ਸਾਡੇ ਮਤਲਬ ਅਨਪੜ੍ਹਾਂ ਦੀਆਂ ਜਿਹੜੀਆਂ ਸੋਚਾਂ ਹੁੰਦੀਆਂ, ਉਹ ਇੰਨੀਆਂ ਮਤਲਬ ਥੋੜ੍ਹੀਆਂ ਘੱਟ ਹੀ ਹੁੰਦੀਆਂ ਨੇ।
ਹੂੰ ਹੂੰ
ਐਂ ਕਰਕੇ ਬਈ ਬਹੁਤੀ ਲਾਭ ਹਾਨੀ ਦਾ ਨਹੀਂ ਇੰਨਾ ਹੁੰਦਾ ਸੀਗਾ। ਉਦੋਂ ਤਾਂ ਇਹ ਹੁੰਦਾ ਸੀਗਾ ਵੀ ਕੰਮ ਕਰੀਏ, ਮਿਹਨਤ ਕਰੀਏ, ਕੰਮ ਕਰੀਏ, ਮਿਹਨਤ ਕਰੀਏ, ਵੀ ਰੋਟੀ ਖਾਈਏ ਰੱਜ ਕੇ, ਵੀ ਆਪਦਾ ਪਰਿਵਾਰ ਪਾਲੀਏ, ਐਂ ਹੁੰਦਾ ਸੀਗਾ ਲੋਕਾਂ ਨੂੰ।
ਹੂੰ
ਐਂ ਨਹੀਂ ਹੁੰਦਾ ਵੀ ਆਪਾਂ ਕਿੰਨੇ ਕੁ ਫਾਇਦੇ ਹੁੰਦੇ ਆ, ਕਿੰਨੇ ਕੁ ਨੁਕਸਾਨ ਹੁੰਦੇ ਆ, ਐਂ ਨਹੀਂ ਸੀ ਬਾਹਲਾ ਹੁੰਦਾ।
ਮਸ਼ਹੂਰ ਬਹੁਤ ਹੋ ਗਏ ਤੁਸੀਂ।
ਮਸ਼ਹੂਰ ਇਹ ਮਹਾਰਾਜ ਕਰਨ ਵਾਲਾ। ਦੇਖੋ, ਇਹ ਕਿਰਤ ਕਰੋ, ਬੇਈਮਾਨੀਆਂ ਨਾ ਕਰੋ, ਹੇਰਾ ਫੇਰੀਆਂ ਨਾ ਕਰੋ, ਠੱਗਾਂ ਠੱਗੀਆਂ ਨਾ ਕਰੋ, ਦਸਾਂ ਨੌਹਾਂ ਦੀ ਕਿਰਤ ਕਰੋ, ਰੱਬ ਦਾ ਨਾਂ ਲਵੋ, ਗਰੀਬ ਦੀ ਸੇਵਾ ਕਰੋ, ਗਊ ਗਰੀਬ ਦੀ ਸੇਵਾ ਕਰੋ।
ਜੀ।
ਮਾਂ ਪਿਓ ਰੱਬ ਦਾ ਨਾਂ, ਤਰਵੈਣੀ ਦੀ ਸਹੁੰ, ਤਿੰਨੇ ਧਿਰਾਂ ਇੱਕੋ ਜਿਹੀਆਂ।
ਹੂੰ ਜੀ।
ਇਹ ਕਰਕੇ ਵੀ ਜਿਹੜਾ ਬੰਦਾ ਰੱਬ ਦਾ ਨਾਂ ਲੈਂਦਾ, ਚਲੋ ਮੈਂ ਲੈਂਦਾ ਕਿ ਨਹੀਂ ਲੈਂਦਾ, ਚਲੋ ਵੱਖਰੇ ਆ ਕੋਈ ਵੀ ਹੈ, ਉਹ ਫਿਰ ਪਰਮਾਤਮਾ ਆਪਣਾ ਸਾਥ ਦਿੰਦਾ।
ਹੂੰ ਹੂੰ
ਹਾਂ, ਆਪਾਂ ਸੱਚੇ ਦਿਲੋਂ ਆਪਦੀ ਮਿਹਨਤ ਕਰੋ, ਪਰਮਾਤਮਾ ਸਾਥ ਦਿੰਦਾ।
ਤੁਹਾਡੀ ਮਸ਼ਹੂਰੀ ਕਰਕੇ ਫਿਰ ਪਿੱਛੇ ਜੇ ਇੱਕ ਬੜਾ ਪ੍ਰਸਿੱਧ ਕਲਾਕਾਰ ਆ ਦਿਲਜੀਤ, ਹੈ ਤਾਂ ਇੱਥੇ ਲੁਧਿਆਣੇ ਵੱਲ ਦਾ ਹੀ ਆ ਉਹ, ਉਹ ਪਿੱਛੇ ਤੁਹਾਡੇ ਕੋਲੇ ਆਇਆ ਸੀ ਇੱਥੇ।
ਹਾਂਜੀ ਹਾਂਜੀ, ਉਹ ਵੀ ਆਏ ਸੀਗੇ। ਹਾਂਜੀ ਹਾਂਜੀ, ਉਹ ਵੀ ਇਕੱਲਾ ਨਹੀਂ ਆਇਆ, ਉਹਦੇ ਨਾਲ ਦੋ ਕੁੜੀਆਂ ਵੀ ਸੀਗੀਆਂ ਗਾਉਣ ਵਾਲੀਆਂ, ਜਿਹਨੂੰ ਕੋਈ ਨੂਰੀ ਬਾਜਵਾ ਕਹਿੰਦੇ।
ਹੂੰ
ਇਸ ਤਰ੍ਹਾਂ ਮੈਂ ਤਾਂ ਜਾਣਦਾ ਨਹੀਂ ਸੀਗਾ, ਮੈਂ ਤਾਂ ਜਦੇ ਵੀ ਕਹਿ ਤਾ ਸੀਗਾ, ਮੈਂ ਕਿਹਾ ਬਾਈ ਜੀ ਮੈਂ ਤੁਹਾਨੂੰ ਜਾਣਦਾ ਨਹੀਂ ਹੈਗਾ।
ਹਾਂ। ਹੂੰ
ਅਤੇ ਜੇ ਮਤਲਬ ਵੀ ਉਹ ਊਂ ਮੈਨੂੰ ਪਤਾ ਲੱਗ ਗਿਆ ਸੀ, ਕਹਿੰਦੇ ਗਾਉਣ ਵਾਲਾ, ਗਾਉਣ ਵਾਲੇ ਬਾਈ ਜੀ, ਗਾਉਣ ਵਾਲੇ ਬਾਈ ਜੀ। ਅਤੇ ਇਕੱਠ ਬਹੁਤ ਜ਼ਿਆਦਾ ਹੋ ਗਿਆ ਸੀ ਇੱਥੇ।
ਅੱਛਾ,
ਹਾਂ, ਇਕੱਠ ਬਹੁਤ ਜ਼ਿਆਦਾ ਹੋ ਗਿਆ ਸੀਗਾ।
ਮਤਲਬ ਤੁਸੀਂ ਨਹੀਂ ਦਿਲਜੀਤ ਨੂੰ ਜਾਣਦੇ ਸੀ, ਮਤਲਬ ਕਦੇ ਗੀਤ ਗੂਤ ਸੁਣੇ ਨਹੀਂ ਜੀ?
ਨਹੀਂ, ਮੈਂ ਨਹੀਂ ਸੀ ਜਾਣਦਾ। ਨਾ ਨਾ, ਮਤਲਬ ਹੀ ਨਹੀਂ। ਗੀਤ ਤਾਂ ਮੈਂ ਵੈਸੇ ਵੀ ਕਿਸੇ ਘੱਟ ਵੱਧ ਹੀ ਸੁਣਦਾ ਵਾਂ ਅਤੇ ਕਥਾ ਵਗੈਰਾ ਸੁਣੀ, ਕਥਾ ਸੁਣੀ ਦੀ ਆ।
ਹਾਂ। ਹੂੰ ਫਿਰ ਜਦੋਂ ਇੱਥੇ ਇਕੱਠ ਹੋ ਗਿਆ?
ਹਾਂ, ਫਿਰ ਤਾਂ ਉਹਨੂੰ ਉਹ ਸਾਨੂੰ ਮੈਨੂੰ ਚਾਹ ਵੀ ਨਹੀਂ ਲੋਕਾਂ ਨੇ ਚੱਜ ਨਾਲ ਬਣਾਉਣ ਦਿੱਤੀ ਹੈਗੀ।
ਹਾਂ।
ਉਹ ਫਟਾਫਟ ਉਹਨੇ ਆਖਿਆ ਵੀ ਚੱਲ ਬਾਬੇ ਨੂੰ ਮਿਲ ਕੇ ਮੈਂ ਹੁਣ ਬਾਅਦ ਇੱਥੋਂ ਨਿਕਲ ਚੱਲਾਂ, ਵੀ ਇਹਨੇ ਮੈਨੂੰ ਚਾਹ, ਉਹਨੇ ਤਾਂ ਚਾਹ ਵੀ ਹੱਥ 'ਚ ਫੜ ਕੇ ਵਿਚਾਰਾ ਉਵੇਂ ਹੀ ਲੈ ਗਿਆ ਨਾਲ ਹੀ।
ਅੱਛਾ,
ਹਾਂ, ਲੋਕਾਂ ਨੇ ਚਾਹ ਵੀ ਨਹੀਂ ਪੀਣ ਦਿੱਤੀ ਫਿਰ। ਉੱਤੇ ਡਿੱਗਣ ਲੱਗ ਗਏ, ਫੋਟੋਆਂ ਖਿੱਚਣ ਲੱਗ ਗਏ, ਬਾਹਲਾ ਇਕੱਠ ਕਰ ਲਿਆ ਸੀ ਲੋਕਾਂ ਨੇ। ਹਾਂ,
ਕੀ ਗ- ਮਾੜੀ ਮੋਟੀ ਗੱਲਬਾਤ ਤਾਂ ਹੋਈ ਹੋਊ ਦਿਲਜੀਤ?
ਗੱਲਬਾਤ ਹੈ, ਮੈਂ ਇਹਦੇ ਆ ਕੇ ਪੈਰੀਂ ਹੱਥ ਲਾਇਆ ਉਹਨੇ ਅਤੇ ਮੇਰੇ ਨਾਲ ਪਿਆਰ ਕੀਤਾ, ਮੇਰੇ ਨਾਲ ਗੱਲਾਂ ਕੀਤੀਆਂ ਦੋ ਚਾਰ, ਅਤੇ ਗੱਲਾਂ ਕਰਕੇ ਫਿਰ ਕਹਿੰਦਾ ਬਾਬਾ ਜੀ ਇਜਾਜ਼ਤ ਦਿਓ ਵੀ ਇਕੱਠ ਜ਼ਿਆਦਾ ਹੁੰਦਾ ਜਾਂਦਾ ਅਤੇ ਲੋਕ ਤਾਂ ਇੱਥੇ ਮੇਰੀ ਦੁਕਾਨ 'ਤੇ ਆਏ ਉੱਤੇ ਡਿੱਗਣ ਲੱਗ ਗਏ ਅਤੇ ਉਹ ਫਿਰ ਫਟਾਫਟ ਚਲੇ ਗਿਆ ਉਹ।
ਹਾਂ। ਹੂੰ ਹਾਂ। ਹੂੰ
ਹਾਂ, ਅਤੇ ਬੜਾ ਸਤਿਕਾਰ ਕੀਤਾ। ਦੇਖੋ, ਸਤਿਕਾਰ ਕਰਨਾ ਹਰ ਇੱਕ ਦਾ ਫਰਜ਼ ਆ, ਪਰ ਇਹ ਬੱਚੇ ਦਾ ਜਿਹੜਾ ਸਤਿਕਾਰ ਆ ਨਾ, ਮਤਲਬ ਬਈ ਦਿਲਜੀਤ ਦਾ,
ਹੂੰ ਹਾਂ। ਹੂੰ ਦਿਲਜੀਤ ਦਾ। ਹਾਂ।
ਇਸ ਤਰ੍ਹਾਂ ਸਤਿਕਾਰ ਕਰਨਾ ਹਰ ਇੱਕ ਕੰਮ, ਮੈਂ ਕਹਿੰਦਾ ਵੀ ਮੇਰੇ ਤੋਂ ਵੀ ਨਹੀਂ ਹੁੰਦਾ
ਸਤਿਕਾਰ ਬਹੁਤ ਕਰਦਾ ਦਿਲਜੀਤ, ਸਤਿਕਾਰ ਬਹੁਤ ਕਰਦਾ ਦਿਲਜੀਤ।
ਇੰਨਾ ਸਤਿਕਾਰ ਕਰਦਾ। ਜੇ ਇੰਨੇ ਪੈਸੇ ਹੋਣ ਦੇ ਬਾਵਜੂਦ, ਐਡਾ ਵੱਡਾ ਕਲਾਕਾਰ ਦੇ ਹੋਣ ਦੇ ਬਾਵਜੂਦ ਮੇਰੇ ਘਰ ਤਾਂ ਆਏ, ਮੈਂ ਤਾਂ ਆਇਆ ਉਹਦੇ ਮਤਲਬ ਕਿਸੇ ਦੇ, ਮੈਂ ਤਾਂ ਚਰਨਾਂ ਦੀ ਧੂੜ ਵਰਗਾ ਵੀ ਹੈ ਨਾ, ਗਰੀਬ ਤੋਂ ਗਰੀਬ ਗਰੀਬ ਹਾਂ, ਮਤਲਬ ਵੀ ਇੰਨੇ ਮੇਰੇ ਕੋਲ ਆਇਆ, ਮੈਂ ਤਾਂ ਕਹਿੰਦਾ ਵੀ ਧੰਨ ਆ ਮਹਾਰਾਜ ਤੂੰ, ਵੀ ਪਤਾ ਨਹੀਂ ਮੇਰਾ ਕਿਹੜਾ ਪੁੰਨ ਕੀਤਾ ਹੈ, ਕੋਈ ਮੂਹਰੇ ਆਈ ਜਾਂਦਾ ਵਾ।
ਹੂੰ
ਇਹ ਲੁਧਿਆਣੇ ਦੇ ਤਾਂ ਕੀ, ਸਾਰੀ ਦੁਨੀਆ ਦੇ ਵੱਡੇ ਵੱਡੇ ਜਿਹੜੇ ਵਪਾਰੀ ਨੇ, ਵੱਡੇ ਵੱਡੇ ਡਾਕਟਰ ਨੇ, ਵੱਡੇ ਵੱਡੇ ਡਾਕਟਰ ਨੇ, ਵੱਡੇ ਵੱਡੇ ਵਪਾਰੀ ਨੇ, ਵੱਡੇ ਵੱਡੇ ਮਿੱਲਾਂ ਦੇ, ਵਰਧਮਾਨ ਦੇ, ਔਸਵਾਲ ਦੇ ਜਿੰਨੇ ਵੀ ਹੈਗੇ ਨੇ, ਇਹ ਸਾਰੇ ਮੇਰੇ ਕੋਲ ਸਵੇਰੇ ਚਾਹ ਪੀਣ ਆਉਂਦੇ ਆ।
ਹੂੰ ਅੱਛਾ, ਸਹੀ ਆ।
ਹਾਂਜੀ, ਜੇ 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 ਮੰਨ ਲਓ ਤੁਹਾਨੂੰ ਕੋਈ ਸ਼ੱਕ ਹੋਵੇ, ਤੁਸੀਂ ਆ ਕੇ ਸਵੇਰੇ ਚੈੱਕ ਕਰ ਸਕਦੇ ਹੋ, ਜਦੋਂ ਮਰਜ਼ੀ ਸਵੇਰੇ ਆ ਕੇ ਚੈੱਕ ਕਰ ਸਕਦੇ ਹੋ ਵੀ ਵੱਡੇ ਵੱਡੇ ਲੋਕ ਕਿਵੇਂ ਆ ਕੇ ਚਾਹ ਪੀਂਦੇ ਆ।
ਹੂੰ ਨਹੀਂ, ਸਾਨੂੰ ਤੁਹਾਡੇ ਤੇ ਯਕੀਨ ਆ, ਤੁਹਾਡੇ ਸ਼ਬਦਾਂ ਤੇ ਯਕੀਨ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਸਾਨੂੰ ਪਤਾ ਵੀ ਜਿਹੜੀ ਕੁਆਲਿਟੀ ਤੁਸੀਂ ਦਿੰਦੇ ਹੋ ਚਾਹ ਦੀ, ਜਿਵੇਂ ਕਹਿੰਦੇ ਹੁੰਦੇ ਨੇ ਚਾਹ ਨੂੰ ਤੇਰਵਾਂ ਰਤਨ ਕਿਹਾ ਜਾਂਦਾ, ਵੀ ਉਹ ਤੇਰਵਾਂ ਰਤਨ ਹੱਥ 'ਚ ਫੜਿਆ, ਸਾਨੂੰ ਪੀ ਕੇ ਸਵਾਦ ਆ ਰਿਹਾ, ਨਾਲ ਨਾਲ ਤੁਹਾਡੀਆਂ ਗੱਲਾਂ।
ਹਾਂ ਹਾਂਜੀ ਹਾਂਜੀ ਹਾਂ ਹਾਂਜੀ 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 ਹਾਂਜੀ
ਅੱਛਾ, ਜੇ ਤੁਹਾਡੀ ਚਾਹ ਵਧੀਆ, ਤੁਹਾਡੇ ਕੋਲੇ ਕੁਆਲਿਟੀ ਆ, ਜੇ ਤੁਹਾਡੀ ਪ੍ਰਸਿੱਧੀ ਆ, ਤਾਂ ਹੀ ਦਿਲਜੀਤ ਤੁਹਾਡੇ ਕੋਲੇ ਆਇਆ।
ਹਾਂਜੀ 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 ਹਾਂਜੀ
ਹਾਲਾਂਕਿ ਚਲੋ ਤੁਸੀਂ ਗਾਇਕੀ ਨਾਲ ਜੁੜੇ ਹੋਏ ਲੋਕਾਂ ਨੂੰ ਨਹੀਂ ਜਾਣਦੇ, ਨਹੀਂ ਤੁਸੀਂ ਉਹਨਾਂ ਨੂੰ ਸੁਣਿਆ, ਪਰ ਤੁਹਾਡੀ ਚਰਚਾ ਦਿਲਜੀਤ ਨੇ ਜ਼ਰੂਰ ਸੁਣੀ ਸੀ।
ਹਾਂਜੀ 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 ਨਹੀਂ ਜੀ, ਹਾਂਜੀ, ਉਹਦੇ ਜ਼ਰੂਰ ਹੋਈ ਜੀ, ਦੇਖੋ ਤਾਂ ਹੀ ਤਾਂ ਹੀ ਦਿਲਜੀਤ ਆਇਆ।
ਜੇ ਤੁਸੀਂ ਮਸ਼ਹੂਰ ਸੀ ਤਾਂ ਹੀ ਦਿਲਜੀਤ ਆਇਆ, ਨਹੀਂ ਤਾਂ ਚਾਹ ਪੀਣ ਨੂੰ ਲੁਧਿਆਣੇ ਦੇ ਵਿੱਚ ਹੋਰ ਬਥੇਰੀਆਂ ਥਾਵਾਂ ਹੈ ਨਾ।
ਹਾਂਜੀ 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 ਹਾਂ ਹਾਂ ਹਾਂਜੀ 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 ਹਾਂ ਹਾਂਜੀ ਹਾਂਜੀ
ਪਰ ਇਹ ਇਹ ਗੱਲ ਦੀ ਇੱਕ ਉਹਦੀ ਸਲਾਹਿਤਾ ਕਰਨੀ ਬਣਦੀ ਹੈ ਵੀ ਜਿਹੜੇ ਉਹ ਇੱਕ ਆਮ ਬੜਾ ਗਰਾਊਂਡ ਨਾਲ, ਧਰਤੀ ਨਾਲ ਜੁੜਿਆ ਹੋਇਆ ਮੁੰਡਾ ਹੈਗਾ।
ਹਾਂਜੀ ਹਾਂਜੀ
ਇੱਕ ਵਾਰ ਉਹ ਇਸ ਤਰ੍ਹਾਂ ਹੀ ਪਹਿਲਾਂ ਆਇਆ ਸੀ ਤੇ ਉਹ ਬਠਿੰਡੇ ਇੱਥੇ ਲੁਧਿਆਣੇ ਘੰਟਾ ਘਰ ਕੋਲੇ ਕੁਲਚਾ ਖਾਣ ਲੱਗ ਗਿਆ ਸੀ।
ਹਾਂਜੀ ਹਾਂਜੀ ਉਹ ਉੱਧਰ ਹੀ ਉੱਧਰ ਹੀ ਮੇਰੇ ਕੋਲ ਆਇਆ ਸੀਗਾ।
ਅੱਛਾ, ਜਿੱਦੇ ਉਹ ਲੁਧਿਆਣੇ ਕੁਲਚਾ ਖਾਧਾ ਉਹਨੇ।
ਹਾਂ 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 ਉੱਧਰ ਖਾ ਪੀ ਕੇ ਮੁੜ ਕੇ ਇੱਧਰ ਆ ਕੇ ਸ਼ਾਮ ਨੂੰ ਫਿਰ ਮੇਰੇ ਕੋਲ ਆਏ ਵੇ।
ਹੂੰ
ਹਾਂਜੀ, ਉੱਧਰ ਹੀ ਦੱਸਦੇ, ਕਹਿੰਦੇ ਉੱਦਣ ਹੀ ਇੱਥੇ ਆ ਕੇ ਉੱਦਣ ਹੀ ਮੇਰੇ ਕੋਲ ਆਏ।
ਉਦੋਂ ਬਾਅਦ ਫਿਰ ਬਹੁਤ ਲੋਕ ਆਏ ਹੋਣਗੇ ਤੁਹਾਡੇ ਕੋਲੇ ਵੀ ਬਾਬਾ ਜੀ ਤੁਹਾਡੇ ਕੋਲ ਦਿਲਜੀਤ ਆਇਆ ਸੀ।
ਮੈਂ ਕਹਿੰਦਾ ਉਦੋਂ ਬਾਅਦ ਕੀ, ਉਦੋਂ ਉਹ ਜਾਣ ਦੀ ਦੇਰ ਸੀ, ਉਹ ਕਹਿੰਦੇ ਤੁਹਾਡਾ ਅੰਦਰ ਬਿਠਾਇਆ ਹੈ, ਅੰਦਰ ਚਾਹ ਪੀਂਦਾ ਵਾ, ਤੁਹਾਡੇ ਕੋਲ ਹੀ ਆ।
ਹਾਂ
ਲੋਕ ਕਹਿੰਦਾ ਮੇਰਾ ਤੇ ਮੈਨੂੰ ਚਾਹ ਨਹੀਂ ਬਣਾਉਣ ਦਿੰਦੇ ਸੀਗੇ ਲੋਕ, ਇੰਨਾ ਮੈਨੂੰ ਆ ਕੇ ਖੜਾ ਕਰਨ ਲੱਗੇ, ਕੁੜੀਆਂ ਕੀ ਮੁੰਡੇ ਕੀ, ਬਹੁਤ ਜ਼ਿਆਦਾ।
ਹਾਂ ਹਾਂ ਹੂੰ
ਹੁਣ ਵੀ ਜਿਹੜੇ ਆਉਂਦੇ ਆ ਬਾਬਾ ਜੀ, ਜਿਹੜੀ ਉਹਨੂੰ ਚਾਹ ਬਣਾ ਕੇ ਦਿੱਤੀ ਆ ਉਹ ਜੀ।
ਦਿਲਜੀਤ ਨੂੰ।
ਹਾਂ, ਇੱਕ ਬਠਿੰਡੇ ਤੋਂ ਆਏ ਮੁੰਡੇ ਤੁਹਾਡੇ ਵਰਗੇ, ਉਹਨਾਂ ਨੇ ਇਹੋ ਜਿਹੇ ਕੱਪੜੇ ਪਾਏ, ਇਹੋ ਜਿਹੇ ਕੱਪੜੇ, ਕਹਿੰਦੇ ਬਾਬਾ ਜੀ ਉਹੋ ਜਿਹੀ ਚਾਹ ਬਣਾ, ਉਹੋ ਜਿਹੇ ਅਸੀਂ ਕੱਪੜੇ ਪਾ ਕੇ ਆਏ, ਉਵੇਂ ਹੀ ਸਾਡੇ ਨਾਲ ਫੋਟੋਆਂ ਖਿਚਾ, ਉਵੇਂ ਹੀ ਮੇਰੇ ਨਾਲ ਫੋਟੋਆਂ ਖਿਚਾ ਕੇ ਗਏ ਬਠਿੰਡੇ ਤੋਂ।
ਹਾਂ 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 ਹੂੰ ਅੱਛਾ। ਹੂੰ
ਦੇਖ ਲਓ ਤੁਸੀਂ ਹਿਸਾਬ ਲਾ ਲਓ। ਹਾਂ ਹਾਂ, ਇੰਗਲੈਂਡ ਤੋਂ, ਕੈਨੇਡਾ ਤੋਂ, ਅਮਰੀਕਾ ਤੋਂ, ਵੱਡੇ ਵੱਡੇ ਦੇਸ਼ਾਂ ਤੋਂ, ਹੈਦਰਾਬਾਦ ਤੋਂ, ਕਲਕੱਤੇ ਤੋਂ, ਬੰਬੇ ਤੋਂ, ਰਾਜਸਥਾਨ ਚੋਂ।
ਸਹੀ ਆ।
ਇਹ ਬਾਈ ਨੂੰ ਪਹਿਲਾਂ ਨਾਂ ਤਾਂ ਮੇਰਾ ਪਹਿਲਾਂ ਹੀ ਬਹੁਤ ਉੱਚਾ ਸੀਗਾ, ਪਰ ਇਹਦੀ ਕਰਕੇ ਤਾਂ ਮਤਲਬ ਨਾ ਸਾਰੀ ਦੁਨੀਆ ਦੇ ਵਿੱਚ ਮੇਰਾ ਨਾਂ ਬਹੁਤ ਜ਼ਿਆਦਾ ਹੋ ਗਿਆ।
ਹੂੰ ਅੱਛਾ, ਉਹ ਤੁਹਾਨੂੰ ਬਾਬਾ ਜੀ ਕਹਿ ਦਿੰਦੇ ਆ, ਪਰ ਪੂਰਾ ਨਾਂ ਕੀ ਆ ਤੁਹਾਡਾ?
ਹਾਂ, ਮੇਰਾ ਨਾਂ ਹੈਗਾ ਹਿੰਮਤ ਸਿੰਘ, ਪਿੰਡ ਝਾਮਟ, ਜ਼ਿਲ੍ਹਾ ਲੁਧਿਆਣਾ।
ਆ ਝੰਮਟ ਨਾਲ ਹੀ ਆ ਤੇਰਾ।
ਆਹ ਝਾਮਟਾ ਸਾਹਮਣੇ ਹੀ ਆ ਜੀ।
ਹਾਂਜੀ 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 ਜੀ ਜੀ ਜੀ।
ਹਾਂਜੀ, ਝਾਮਟ ਪਿੰਡ ਆ ਆਪਣਾ। ਹਾਂਜੀ
ਅੱਛਾ, ਜਦੋਂ ਤੁਹਾਡੇ ਘਰੇ ਪਤਾ ਲੱਗਿਆ ਵੀ ਸਾਡੇ ਬਾਪੂ ਜੀ ਦੀ ਦੁਕਾਨ ਤੇ ਅੱਜ ਸਟਾਲ ਤੇ ਦਿਲਜੀਤ ਆਇਆ ਸੀ, ਘਰੇ ਕਿੰਨਾ ਕੁ ਚਾਅ ਚੜਿਆ?
ਹਾਂਜੀ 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 ਹਾਂਜੀ। ਦੇਖੋ, ਜਿਹੜੇ ਮੇਰੇ ਪੋਤੇ ਪੋਤੀਆਂ ਨੇ, ਉਹ ਤਾਂ ਮੈਨੂੰ ਜਾ ਕੇ ਲਾਗੇ, ਨਾਲੇ ਤਾਂ ਰੋਣ ਲੱਗੇ, ਨਾਲੇ ਮੈਨੂੰ ਐਂ ਕਰਨ ਲੱਗੇ, ਐਂ ਕਰਨ ਲੱਗੇ।
ਜੀ। ਹਾਂ ਹਾਂ
ਉਹ ਮੈਂ ਕਿਹਾ ਕੀ ਗੱਲ ਹੋ ਗਈ, ਅੱਜ ਤੁਸੀਂ ਐਂ ਕਿਉਂ ਕਰਦੇ ਹੋ?
ਹਾਂ
ਕਹਿੰਦੇ ਪਾਪਾ ਜੀ ਦਿਲਜੀਤ ਆਏ ਸੀਗਾ ਬਾਈ, ਤੁਸੀਂ ਮੈਨੂੰ ਸਾਨੂੰ ਬੁਲਾਇਆ ਕਿਉਂ ਨਹੀਂ?
ਹਾਂ
ਉਹ ਮੈਂ ਕਿਹਾ ਮੈਂ ਜਾਣਦੇ ਨਹੀਂ ਜਦੋਂ ਮੈਂ ਤੁਹਾਨੂੰ ਕੀ ਬੁਲਾਉਂਦਾ। ਦੇਖੋ ਸਾਡੇ ਬੱਚੇ ਤਾਂ ਜਾਣਦੇ ਆ ਅਤੇ ਮੈਂ ਨਹੀਂ ਜਾਣਦਾ ਸੀਗਾ ਬਾਈ ਨੂੰ ਵੀ ਇਸ ਤਰ੍ਹਾਂ ਦੀ ਇਹ ਕੋਈ ਇਹ ਕਾ ਕਲਾਕਾਰ ਹੈ ਬਾਈ ਇੱਦਾਂ ਦਾ ਇਹ।
ਹਾਂ ਹਾਂ
ਅਤੇ ਫਿਰ ਸਾਡੇ ਜਵਾਕਾਂ ਨੇ ਬਹੁਤ ਜ਼ਿਆਦਾ ਮੈਨੂੰ ਕਿਹਾ, ਕਹਿੰਦੇ ਦਾਦੂ ਸਾਨੂੰ ਤਾਂ ਸੱਦਿਆ ਨਹੀਂ ਹੈਗਾ, ਦਾਦੂ ਸਾਨੂੰ ਸੱਦਿਆ ਨਹੀਂ ਹੈਗਾ।
ਹਾਂ ਹਾਂ।
ਮੈਂ ਕਿਹਾ ਮੈਂ ਜਾਣਦਾ ਨਹੀਂ ਤੁਹਾਨੂੰ ਸੱਦਦਾ ਕੀ। ਜਾਣੀ ਉਹਨਾਂ ਉਹ ਜਾਣਦੇ ਸੀਗੇ, ਉਹਨਾਂ ਨੇ ਜਾਣੀ ਬਹੁਤ ਜ਼ਿਆਦਾ ਜਾਣੀ ਰੋਣ ਹੀ ਲੱਗ ਗਏ ਜੀ, ਉਹ ਰੋਣ ਲੱਗ ਗਏ।
ਹੂੰ।
ਉਹ ਕਹਿੰਦੇ ਤੁਹਾਨੂੰ ਸਾਨੂੰ ਸੱਦਿਆ ਨਹੀਂ ਹੈਗਾ ਆਪਣੇ ਘਰੇ। ਫਿਰ ਮੁੰਡੇ ਦਾ ਮੇਰੇ ਦਾ ਫੋਨ ਆ ਗਿਆ ਸਵੀਡਨ ਤੋਂ, ਕੈਨੇਡਾ 'ਚੋਂ ਫੋਨ ਆ ਗਏ ਸਾਡੇ, ਮੇਰੇ ਸਾਲੇ ਦੀ ਕੁੜੀ, ਮੇਰੀ ਭਾਣਜੀ, ਭਾਣਜੇ ਸਾਰੇ ਉੱਥੋਂ ਆਇਆ।
ਹਾਂਜੀ। ਹਾਂ। ਹੂੰ।
ਕਹਿੰਦੇ ਮਾਮਾ ਜੀ, ਕਹਿੰਦੇ ਉਹ ਕਹਿੰਦੇ ਫੁੱਫੜ ਜੀ, ਉਹ ਐਂ ਜਿਹੜੇ ਕਿਸੇ ਮਾਮਾ ਦਾ ਅਤੇ ਕਿਸੇ ਫੁੱਫੜ, ਉਹ ਸਾਰੇ ਨੇ ਇਸ ਤਰ੍ਹਾਂ ਮੈਨੂੰ ਫੋਨ ਕੀਤੇ।
ਹਾਂ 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 ਹਾਂ
ਕਹਿੰਦੇ ਵੀ ਐਂ ਕਰਕੇ ਦਿਲਜੀਤ ਆਇਆ ਦੁਕਾਨ 'ਤੇ। ਮੈਂ ਕਿਹਾ ਵੀ ਹਾਂ ਆਇਆ।
ਹਾਂ
ਉਹ ਕਹਿੰਦੇ ਇੱਥੇ ਇੱਥੇ ਲੱਖਾਂ ਰੁਪਈਆ ਲਾ ਕੇ ਦੇਖਦੇ ਆ, ਕਹਿੰਦੇ ਆਪਣੇ ਤਾਂ ਘਰੇ ਆਇਆ ਆ।
ਹਾਂ।
ਇਹ ਕਰਕੇ ਦੇਖੋ ਮਹਾਰਾਜ ਦੇ ਰੰਗ ਨੇ।
ਹੂੰ
ਹੁਣ ਵੀ ਵਧੀਆ ਕੰਮ ਕਰੋ। ਦੇਖੋ ਮਿਹਨਤ, ਚਾਹੇ ਤੁਸੀਂ ਪੱਤਰਕਾਰ ਹੋ, ਇਹਦੇ ਵਿੱਚ ਵੀ ਤੁਹਾਡੀ ਬੱਲੇ ਬੱਲੇ ਮਹਾਰਾਜ ਕਰਦਾ ਵਾ।
ਹੂੰ। ਸਹੀ ਆ। ਹੂੰ
ਜੇ ਕੋਈ ਬੰਦਾ ਕੂੜਾ ਚੱਕਦਾ, ਉਹ 'ਚ ਵੀ ਬੰਦੇ ਦੀ ਇੱਜ਼ਤ ਬੁੱਕਤ ਆ।
ਹੂੰ।
ਪਰ ਜਿਵੇਂ ਗੁਰਦਾਸ ਮਾਨ ਦਾ ਗਿਆ, ਕੰਮ ਕੋਈ ਨਹੀਂ ਮਾੜਾ ਹੁੰਦਾ ਹੈਗਾ। ਆਪਦੀ ਡਿਊਟੀ ਆ, ਰੋਟੀ ਹੱਕ ਦੀ ਖਾਈਏ ਜੀ, ਰੋ ਬੂਟ ਪਾਲਸਾਂ ਕਰੀਏ, ਰੋਟੀ ਹੱਕ ਦੀ ਖਾਓ, ਕਹਿੰਦਾ ਬੂਟ ਪਾਲਸਾਂ ਕਰੋ ਚਾਹੇ, ਉਹਦੇ ਵਿੱਚ ਰੱਬ ਖੁਸ਼ ਆ।
ਰੋਟੀ ਹੱਕ ਦੀ ਖਾਈ ਹੈ ਜੀ, ਭਾਵੇਂ ਬੂਟ ਪਾਲਸਾਂ ਕਰੀਏ। ਹੂੰ ਹੂੰ। ਕੰਮ ਕੋਈ ਉੱਚਾ ਨਹੀਂ ਮਾਨੀ।
ਕੰਮ ਕੋਈ ਉੱਚਾ ਨਹੀਂ ਮੰਨੀਏਗਾ।
ਹੂੰ, ਸਹੀ ਆ।
ਇਹ ਕਰਕੇ ਮਿਹਨਤ ਕਰੋ, ਮਿਹਨਤ ਕਰਕੇ ਕਹੋ, ਮੈਂ ਮੈਂ ਕਹਿੰਦਾ ਵੀ ਰੱਬ ਤੁਹਾਡੇ ਨਾਲ ਨਾਲ ਤੁਰਿਆ ਫਿਰੂਗਾ।
ਹੂੰ। ਪਿੰਡ 'ਚ ਠੁੱਕ ਬਣ ਗਈ ਹੋਣੀ ਹੈ ਪੂਰੀ, ਪਿੰਡ ਵਾਲੇ ਕਹਿੰਦੇ ਹੋਣਗੇ ਆ ਬਾਪੂ ਦੀ ਦੁਕਾਨ ਤੇ ਦਿਲਜੀਤ ਆਇਆ।
ਹਾਂ, ਪਿੰਡ ਪਿੰਡ ਵਾਲੇ ਬਹੁਤ ਖੁਸ਼ ਨੇ, ਪਿੰਡ ਵਾਲੇ ਬਹੁਤ ਖੁਸ਼ ਨੇ।
ਹਾਂ
ਇੱਕ ਦੋ ਸਾਡੇ ਇਹ ਕਈਆਂ ਦੇ ਤਾਂ ਮੈਂ ਨਾਂ ਲਏ ਹੋਏ ਨੇ ਜਿਹੜੇ ਮੇਰੇ ਜ਼ਿਆਦੇ ਨੇੜੇ ਸੀਗੇ, ਅਤੇ ਉਹ ਦੋ ਚਾਰ ਆਏ ਹੋਰ ਸਾਡੇ ਜਿਹੜੇ ਨੇੜੇ ਸੀਗੇ, ਕਹਿੰਦੇ ਬਾਬਾ ਜੀ ਤੁਸੀਂ ਸਾਡਾ ਵੀ ਨਾਂ ਲਿਆ ਕਰੋ।
ਹਾਂ।
ਮੈਂ ਕਿਹਾ ਕੋਈ ਨਹੀਂ ਭਾਈ, ਤੁਹਾਡਾ ਵੀ ਨਾਂ ਲੈ ਲਿਆ ਕਰਾਂਗੇ।
ਹੁਣ ਜੇ ਗਾਹਾਂ ਨੂੰ ਕੋਈ ਕਲਾਕਾਰ ਆਇਆ ਤੇ ਫਿਰ ਨਾਂ ਲੈ ਦਿਓ, ਹੈ ਨਾ?
ਹਾਂਜੀ, ਨਾ ਹਾਂ ਹਾਂ ਜ਼ਰੂਰ ਨਾਂ ਲਵਾਂਗੇ ਉਹਨਾਂ ਦਾ। ਅਤੇ ਇੱਕ ਵਾਰੀ ਫਿਰ ਇੱਥੇ ਬੱਬੂ ਮਾਨ ਜਦੋਂ ਉੱਥੇ ਹੁੰਦਾ ਸੀ ਮੈਂ, ਉਹ ਸਫੇਦੇ ਕੋਲੇ ਕੋਲ ਜੀਪ ਉਹਦੇ ਕੋਲ ਸੀਗੀ, ਉਹ ਜੀਪ ਸੀ ਬਹੁਤ ਵਧੀਆ ਨਵੀਂ ਨੁੱਕ, ਬਹੁਤ ਜ਼ਿਆਦਾ ਲਿਸ਼ਕਾ ਮਾਰੇ।
ਅੱਛਾ। ਹਾਂ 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 ਹਾਂ
ਉਹ ਬੈਠੀ ਉੱਥੇ ਆਪਦਾ ਗੱਲਾਂ ਬਾਤਾਂ ਕਰੀ ਜਾਣ। ਮੈਂ ਕਿਹਾ ਆਪਾਂ ਮੁੰਡੇ ਆ ਕੇ ਖੜ੍ਹੇ ਰਹਿੰਦੇ ਆਪਣੇ ਕੋਲ, ਖੜ੍ਹੇ ਰਹਿਣ, ਕਰਦਾ ਮੌਜਾਂ ਕਰਦੇ ਕਰੀ ਜਾਣ, ਆਪਾਂ ਆਪਦੀ ਚਾਹ ਬਣਾਈ।
ਹਾਂ ਹਾਂ। ਸਹੀ ਹੈ। ਹੂੰ
ਅਤੇ ਜਦ ਨੂੰ ਮੇਰਾ ਲਾਡੀ ਮੁੰਡਾ ਜਿਹੜਾ ਬਾਹਰ ਗਿਆ ਹੋਇਆ, ਉਹ ਰੋਟੀ ਲੈ ਕੇ ਆ ਗਿਆ ਮੇਰੀ।
ਹੂੰ।
ਕਹਿੰਦਾ ਪਾਪਾ ਜੀ ਇਹਦਾ ਬੱਬੂ ਮਾਨ ਆ।
ਅੱਛਾ।
ਮੈਂ ਕਿਹਾ ਹੁਣ ਮੈਨੂੰ ਹੁਣ ਕੀ ਪਤਾ ਵੀ ਬੱਬੂ ਮਾਨ ਆ, ਮੈਂ ਕਿਹੜਾ ਜਾਣਦਾ ਵਾਂ।
ਹਾਂ
ਅਤੇ ਜਦ ਨੂੰ ਫਿਰ ਉਹਨਾਂ ਦਾ ਉਹਨਾਂ ਨੇ ਰਾਜਗੜ੍ਹ ਦੇ ਵਿੱਚ ਕੋਈ ਫਿਲਮ ਫੁਲਮ ਬਣਾਉਣੀ, ਸ਼ੂਟਿੰਗ ਕਰਨੀ ਸੀਗੀ, ਉਹ ਚੱਲੀ ਗੱਡੀ ਲੈ ਕੇ ਚਲੇ ਗਏ।
ਹਾਂ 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 ਹਾਂ।
ਅਤੇ ਉਹ ਤੋਂ ਬਾਅਦ ਫਿਰ ਗੁਰਦਾਸ ਮਾਨ ਇੱਥੇ ਆਇਆ ਬਾਈ ਜੀ।
ਅੱਛਾ, ਕੀ ਬਾਤ ਹੈ।
ਹਾਂ, ਉਹ ਉੱਥੇ ਆ ਕੇ ਖੜ੍ਹ ਗਿਆ ਸਵੇਰ ਨੂੰ ਕੋਈ ਦਸ ਗਿਆਰਾਂ ਕੁ ਵਜੇ।
ਹੂੰ।
ਗੱਡੀ ਉਹਦੀ ਕਾਲੀ ਸ਼ੀਸ਼ੇ ਵਾਲੀ, ਸੱਤ ਸੌ ਛਿਆਸੀ ਨੰਬਰ ਉਹਦਾ ਲਿਖਿਆ ਮਗਰ ਗੱਡੀ ਦੇ।
ਹਾਂ।
ਉਹ ਤੇ ਮੈਂ ਵਾਲਾ ਉਹ ਵਹਿਮਾਂ ਵੂਹਮਾਂ 'ਚ ਨਹੀਂ ਪੈਂਦਾ ਹੈਗਾ।
ਹਾਂ।
ਮੈਂ ਕਿਹਾ ਗੱਡੀ ਯਾਰ ਕਾਲਿਆਂ ਸ਼ੀਸ਼ੇ ਵਾਲੀ ਆ, ਇਹਨੂੰ ਅੱਧਾ ਘੰਟਾ ਹੋ ਗਿਆ ਖੜ੍ਹੇ ਨੂੰ, ਬਈ ਗੱਲ ਪਤਾ ਨਹੀਂ ਕੀ ਆ, ਤੇ ਦੀਂਹਦਾ ਹੈ ਨਹੀਂ ਵਿੱਚ ਕੌਣ ਹੈਗਾ ਕੌਣ ਨਹੀਂ, ਤੇ ਉਤਰਿਆ ਡਰਾਈਵਰ ਵੀ ਹੈ ਨਹੀਂ ਵਿੱਚੋਂ, ਵਿੱਚ ਦੋ ਜਣੇ, ਤਿੰਨ ਜਣੇ, ਚਾਰ ਜਣੇ, ਰੱਬ ਜਾਣੇ।
ਹੂੰ। ਹਾਂ। ਹੂੰ। ਹਾਂ। ਹਾਂ।
ਚਲੋ ਜੀ ਖੜ੍ਹਾ ਰਿਹਾ। ਉਹ ਫਿਰ ਉੱਦਣ ਸੀਗਾ ਬੁੱਧਵਾਰ ਜਿੱਦਣ ਉਹ ਖੜ੍ਹਾ ਸੀ, ਦੂਜੇ ਦਿਨ ਸੀਗਾ ਵੀਰਵਾਰ, ਉਹਨੇ ਜਾਣਾ ਸੀ ਨਕੋਦਰ।
ਹਾਂ। ਨਕੋਦਰ। ਹੂੰ।
ਉੱਦਣ ਰੱਬ ਜਾਣੇ ਸਾਡਾ ਪਹਿਲਾਂ ਹੀ ਮਥਿਆ ਹੋਇਆ ਸੀਗਾ, ਯੂਟਿਊਬ 'ਚ ਮੇਰੀ ਗੱਲ ਪਹਿਲਾਂ ਵੀ ਵੈਸੇ ਮੇਰੀ ਚਲਾਈ ਹੋਈ ਆ ਇਹ।
ਹੂੰ। ਹਾਂ ਹਾਂ ਹਾਂ।
ਰੱਬ ਜਾਣੇ ਸਾਡਾ ਮੈਂ ਤੇ ਤੁਹਾਡੀ ਆਂਟੀ ਦਾ ਪਹਿਲਾਂ ਮਥਿਆ ਸੀਗਾ ਵੀ ਅਸੀਂ ਦਰਸ਼ਨ ਕਰਨ ਜਾਣਾ ਨਕੋਦਰ।
ਹੂੰ।
ਉਹ ਦੂਜੇ ਦਿਨ ਅਸੀਂ ਵੀ ਉੱਥੇ ਹੀ ਗਏ ਵੀਰਵਾਰ ਨੂੰ।
ਅੱਛਾ। ਹਾਂ।
ਜਦੋਂ ਗਏ ਕਹਿੰਦੇ ਗੁਰਦਾਸ ਮਾਨ ਆ ਗਿਆ, ਗੁਰਦਾਸ ਮਾਨ ਆ ਗਿਆ।
ਹਾਂ।
ਉਹ ਹੁਣ ਕੋਲੇ ਹੀ ਸੀਗੇ, ਨੇੜੇ ਹੀ ਸੀਗੇ, ਜਦੋਂ ਡੰਡ ਪੈ ਗਈ, ਚੱਲ ਯਾਰ ਮੈਂ ਕਿਹਾ ਆਪਾਂ ਕੋਲੇ ਆ, ਆਪਾਂ ਵੀ ਦਰਸ਼ਨ ਕਰ ਲੈਂਦੇ ਹਾਂ।
ਹਾਂ ਹਾਂ।
ਮੈਂ ਕਿਹਾ ਨਾਲੇ ਬਾਬਾ ਜੀ ਇਹਨੂੰ ਗੁਰਦਾਸ ਮਾਨ ਨੂੰ ਥੋੜ੍ਹਾ ਜਿਹਾ ਨੇੜੇ ਮੰਨਦੇ ਆ ਬਹੁਤ ਜ਼ਿਆਦਾ, ਵੀ ਆਪਾਂ ਦਰਸ਼ਨ ਕਰਦੇ ਹਾਂ।
ਗੱਦੀ ਤੇ। ਹਾਂ ਹਾਂ। ਹੂੰ।
ਜਦੋਂ ਮੈਂ ਗਿਆ ਭੱਜ ਕੇ ਕੋਲੇ, ਉਹ ਜਦੋਂ ਉਹ ਗੱਡੀ ਮੈਂ ਕੋਲੇ ਦੇਖੀ, ਮੈਂ ਕਿਹਾ ਇਹ ਗੱਡੀ ਤਾਂ ਮੇਰੇ ਕੋਲੇ ਖੜ੍ਹੀ ਸੀ ਇਹ ਕੱਲ੍ਹ।
ਹਾਂ।
ਮੈਂ ਗੱਡੀ ਪਛਾਣੀ ਅਤੇ ਫਿਰ ਮੈਂ ਉੱਥੋਂ ਮੈਂ ਅੰਦਾਜ਼ਾ ਪੂਰਾ ਲਾਇਆ ਵੀ ਇਹ ਗੁਰਦਾਸ ਮਾਨ ਮੇਰੇ ਕੋਲੇ ਖੜ੍ਹਾ ਸੀਗਾ ਉੱਥੇ।
ਹੂੰ। ਠੀਕ ਹੈ।
ਉਹ ਨਹੀਂ ਮੈਨੂੰ ਪਤਾ ਹੈਗਾ, ਨਾ ਮੈਨੂੰ ਕਿਸੇ ਨੇ ਦੱਸਿਆ, ਅਤੇ ਜਾਣੀ ਇਹ ਮੈਨੂੰ ਪੱਕਾ ਪਤਾ ਵੀ ਇਹੀ ਗੱਡੀ ਮੇਰੇ ਕੋਲੇ ਖੜ੍ਹੀ ਸੀ ਸੱਤ ਸੌ ਛਿਆਸੀ, ਉਹੀ ਕਾਲੇ ਸ਼ੀਸ਼ੇ ਵਾਲੀ, ਉਹੀ ਰੰਗ।
ਹੂੰ। ਹੂੰ।
ਉਹ ਉਹ ਬਾਈ ਉੱਥੋਂ ਫਿਰ ਮੈਂ ਦੱਸਿਆ ਵੀ ਇਹ ਗੁਰਦਾਸ ਮਾਨ ਮੇਰੇ ਕੋਲ ਅੱਧਾ ਘੰਟਾ ਖੜ੍ਹ ਕੇ ਗਿਆ।
ਹੋਰ ਕਿਹੜੇ ਕਿਹੜੇ ਕਲਾਕਾਰ ਜਾਂ ਵੱਡੀਆਂ ਹਸਤੀਆਂ ਤੁਹਾਡੇ ਕੋਲ?
ਜਿਹੜੇ ਕੇਦੀਪ ਦੇ ਮੁੰਡੇ ਆ, ਉਹਦੀਆਂ ਨੂੰਹਾਂ, ਉਹ ਵੀ ਮੇਰੇ ਕੋਲੇ ਆਉਂਦੇ ਆ।
ਹਾਂ। ਹਾਂ। ਹੂੰ।
ਇੱਕ ਮੁੰਡਾ ਉਧਰ ਹੁਣ ਕਿ ਤੁਹਾਨੂੰ ਕੀ ਕਹਾਂ, ਮੀਆਂ ਮੁਸਲਮਾਨ ਮੁੰਡਾ ਜਿਹੜਾ ਗਾਉਂਦਾ, ਜਿਹੜਾ ਬਹੁਤ ਜ਼ਿਆਦਾ ਚੋਟੀ ਦਾ, ਪਤਾ ਨਹੀਂ ਕੀ ਨਾਂ ਉਹਦਾ, ਰੱਬ ਜਾਣੇ।
ਹਾਂ, ਜੀ ਖਾਨ ਵੀ ਹੈ ਇੱਕ।
ਇਸ ਤਰ੍ਹਾਂ ਉਹ ਨਾ ਉਹ ਉਹ ਬੜੀ ਚਾਹ ਪੀਂਦਾ ਸੀ ਆ ਕੇ, ਬਹੁਤ ਚਾਹ ਪੀਂਦਾ ਸੀ।
ਹਾਂ।
ਕਹਿੰਦਾ ਉਹਨੇ ਵੀ ਫਿਰ ਇੰਟਰਵਿਊ 'ਤੇ ਬਹੁਤ ਕਿਹਾ, ਕਹਿੰਦਾ ਆਹ ਜੀ ਚਾਹ ਫਲਾਣੀ ਜਿਵੇਂ ਤੁਸੀਂ ਐਂ ਬਹੁਤ ਕਿਹਾ।
ਕਿਉਂਕਿ ਲੁਧਿਆਣੇ 'ਚ ਤਾਂ ਕਲਾਕਾਰਾਂ ਦਾ ਗੜ੍ਹ ਹੁੰਦਾ ਸੀ, ਲੁਧਿਆਣੇ 'ਚ ਕਲਾਕਾਰ ਬਹੁਤ ਹੁੰਦੇ ਸੀ।
ਹਾਂ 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 ਹਾਂ। ਫਿਰ ਉਹ ਹੋਰ ਕਈ ਕਲਾਕਾਰਾਂ ਦੇ ਮੈਂ ਨਾਂ ਨਹੀਂ ਜਾਣਦਾ ਹੈਗਾ।
ਹੂੰ।
ਉਹ ਲਾਡੀ ਮੁੰਡੇ ਹੁਣੀ ਜਾ ਕੇ ਕਹਿੰਦੇ ਪਾਪਾ ਆਹ ਕਲਾਕਾਰ ਆ, ਆਹ ਕਲਾਕਾਰ ਆ, ਆਹ ਕਲਾਕਾਰ ਆ, ਐਂ ਕਰਕੇ ਕਲਾਕਾਰ ਬਹੁਤ ਆਏ ਨੇ।
ਹੂੰ। ਹੂੰ।
ਹਾਂ, ਫਿਰ ਲੀਡਰ ਸਾਰੇ ਆਉਂਦੇ ਆ।
ਹਾਂ।
ਮਨਪ੍ਰੀਤ ਬਾਈ ਜੀ ਹੁਣੀ ਤਾਂ ਸਾਡੇ ਕੋਲ ਹੀ ਨੇ, ਇਹਨਾਂ ਦੀ ਇਹ ਵਾਲੀ ਸਾਹਿਬ ਇਹ ਵੀ ਹੁਣੇ ਲੰਘੇ ਆ ਇੱਥੋਂ, ਹਰ ਵਕਤ ਚੌਂਕੇ ਸਾਡੇ ਕੋਲ ਹੀ ਆ।
ਇਹ ਆਲੀ ਉਹ ਤਾਂ ਹੁਣੀ ਲੰਘੇ ਇੱਥੋਂ ਦੀ। ਹਾਂ ਹਾਂ।
ਇੱਕ ਆਹ ਆਪਣੇ ਜਿਹਦਾ ਆਹ ਸ਼ਿਵਾਲਿਕ ਸਾਹਿਬ, ਇਹ ਵੀ ਸਾਡੇ ਕੋਲ ਸਾਹਿਬ ਪੀਂਦੇ ਆ।
ਹਾਂ। ਹਾਂ।
ਫਿਰ ਆ ਅਕਾਲੀ ਲੀਡਰ ਹੈਗਾ ਉਹ ਕਾ ਬਿੱਟੂ, ਨਹੀਂ ਬਿੱਟੂ, ਬਿੱਟੂ ਨਹੀਂ, ਬਿੱਟੂ ਦੇ ਜਿਹੜੇ ਹੈਗੇ ਨੇ ਪੁਲਿਸ ਵਾਲੇ ਸਾਰੇ ਮੁੰਡੇ, ਉਹ ਮੇਰਾ ਬਾਪੂ ਬਾਪੂ ਕਰਕੇ ਬਹੁਤ ਕਰਦੇ, ਉਹ ਮੇਰੇ ਕੋਲ ਬਹੁਤ ਚਾਹ ਪੀਂਦੇ ਆ।
ਹਾਂ। ਹੂੰ।
ਜਿਹੜੇ ਗਨਮੈਨ ਆ ਸਾਰੇ ਗੱਡੀਆਂ ਅਤੇ ਲਾਲ ਝੰਡੇ ਵਾਲੇ ਗੱਡੀਆਂ, ਜਿੱਥੇ ਜੀਅ ਕਰਦਾ ਉੱਥੇ ਹੀ ਰੋਕ ਲੈਂਦੇ ਆ, ਆ ਕੇ ਭੱਜ ਕੇ ਪੈਰੀਂ ਹੱਥ ਲਾਉਂਦੇ ਆ ਮੇਰੇ।
ਹੂੰ। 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 ਹੂੰ।
ਦੇਖੋ ਗੱਡੀਆਂ ਜਿੰਨੀਆਂ ਮਰਜ਼ੀ ਮਗਰ ਸਤਿਕਾਰ ਆਏ ਨਹੀਂ, ਅਗਲਾ ਕਹਿੰਦਾ ਅਸੀਂ ਕੀ ਲੈਣਾ, ਬਾਬਾ ਤੁਰਿਆ ਜਾਂਦਾ।
ਸਹੀ ਆ, ਸਤਿਕਾਰ ਆ। ਹੂੰ। ਹੂੰ। ਹੂੰ।
ਇੱਕ ਹੈਗਾ ਵਾ ਤੁਹਾਡੇ ਲੁਧਿਆਣੇ ਦੇ ਵਿੱਚ ਅਕਾਲੀ ਲੀਡਰ ਆ ਉਹ ਵੀ, ਅਤੇ ਉਹ ਇੱਕ ਆਹ ਕੁਲਦੀਪ ਵੈਦ, ਇਹ ਇਹ ਸਾਰੇ ਲੀਡਰ ਮੇਰੇ ਕੋਲ ਚਾਹ ਪੀਣ ਆਉਂਦੇ।
ਹੂੰ। ਸਹੀ ਆ।
ਹਾਂਜੀ, ਸਾਰੇ ਲੀਡਰ ਆਉਂਦੇ ਚਾਹ ਪੀਣ।
ਅੱਛਾ, ਪਰਿਵਾਰ ਸੈੱਟ ਆ ਹੁਣ, ਬਾਲ ਬੱਚੇ?
ਆ ਸਾਰੇ ਹਿੱਟਾ ਇਹ ਆਹ ਜਿਹੜਾ ਹੁਣ ਜਿੱਤੇ ਆਪਣੇ ਲੁਧਿਆਣੇ ਚੋਂ
ਹੂੰ।
ਇਹ ਰਾਜਾ ਵੜਿੰਗ, ਇਹ ਅੱਧਾ ਘੰਟਾ ਬਾਈ ਇੱਥੇ ਮੇਰੇ ਕੋਲ ਬੈਠਾ ਰਿਹਾ।
ਰਾਜਾ ਵੜਿੰਗ। ਹਾਂ।
ਆ ਪਰਲੇ ਪਾਸੇ ਅੱਧਾ ਘੰਟਾ, ਨਾਲੇ ਸਾਰੇ ਸਾਈਕਲ ਵਾਲੇ ਅੱਧਾ ਘੰਟਾ ਬੈਠ ਕੇ ਚਾਹ ਪੀ ਕੇ ਗਏ, ਨਾਲੇ ਗੱਲਾਂ ਬਾਤਾਂ ਕਰਕੇ ਗਏ।
ਹੂੰ।
ਰਾਜਾ ਵੜਿੰਗ ਅੱਧਾ ਘੰਟਾ ਬੈਠਾ ਰਿਹਾ।
ਹੂੰ।
ਇੱਥੋਂ ਹੁਣ ਚੌਥੇ ਨਿਕਲੇ ਇੱਥੋਂ ਦੋ ਵਾਰੀ।
ਹੂੰ।
ਉਹ ਇੱਥੇ ਪੁਲਿਸ ਵਾਲੀਆਂ ਗੱਡੀਆਂ, ਕਾਰ, ਲੀਡਰ ਸਾਰੇ ਲੰਘਦੇ ਆ, ਪੁਲਿਸ ਅਫਸਰ ਵੀ ਲੰਘਦੇ ਆ।
ਹੂੰ। ਜਿਵੇਂ ਤੁਹਾਡੇ ਕੋਲੇ ਲੀਡਰ ਆਉਂਦੇ ਰਹਿੰਦੇ ਆ, ਚਾਹ ਪਾਣੀ ਪੀਂਦੇ ਆ, ਕਦੇ ਕਿਸੇ ਨੇ ਕਿਹਾ ਨਹੀਂ ਰਿਸ਼ਤੇਦਾਰ ਨੇ ਜਾਂ ਪਿੰਡ ਵਾਲੇ ਨੇ ਵੀ ਸਾਡੀ ਸਿਫਾਰਸ਼ ਲਵਾ ਦੇ, ਮਾੜਾ ਮੋਟਾ ਕੰਮ ਧੰਦਾ?
ਹਾਂ ਹਾਂ ਹਾਂ। ਆਹ ਮੁੰਡਾ ਤਾਂ ਇੱਕ ਮੇਰਾ ਵੀ ਕਹਿੰਦਾ ਕਹਿੰਦਾ ਮੇਰੀ ਸਿਫਾਰਿਸ਼ ਲਾ ਦੇ। ਮੈਂ ਕਿਹਾ ਬਿਲਕੁਲ ਨਹੀਂ ਲਾਉਣੀ ਨਾ।
ਹਾਂ ਹਾਂ ਹਾਂ
ਮੇਰੇ ਮੁੰਡੇ ਨੇ ਖੁਦ ਕਿਹਾ, ਕਹਿੰਦਾ ਪਾਪਾ ਜੀ ਮੇਰੀ ਸਿਫਾਰਿਸ਼ ਲਵਾ ਦਿਓ ਆ। ਮੈਂ ਕਿਹਾ ਬਿਲਕੁਲ ਨਹੀਂ ਲਾਉਣੀ ਹੈਗੀ, ਆਪਦੇ ਕੰਮ ਆਪੇ ਕਰੋ, ਸਿਫਾਰਿਸ਼ ਨਹੀਂ ਲਾਉਣੀ ਮੈਂ ਕਿਹਾ।
ਹਾਂ ਹਾਂ। ਸਹੀ ਆ। ਹਾਂ
ਹਾਂ, ਅਤੇ ਇੱਥੋਂ ਲੰਘਿਆ ਰਾਜਾ ਵੜਿੰਗ, ਮੈਨੂੰ ਦੋ ਤਿੰਨ ਵਾਰੀ ਐਂ ਕਰਕੇ ਲੰਘਿਆ, ਨਮਸਕਾਰ ਕਰਕੇ ਕਰਕੇ ਲੰਘਿਆ।
ਹਾਂ। ਹੂੰ ਹੂੰ
ਦੇਖੋ ਮੈਂ ਉਹਦਾ ਧੰਨਵਾਦ ਕਰਦਾ ਵਾਂ। ਦੋ ਵਾਰੀ ਲੰਘਿਆ ਇੱਥੋਂ ਦੀ, ਹੁਣ ਇੱਥੇ ਰਹਿ ਗਿਆ ਸਾਡੇ ਗੁਆਂਢੀ, ਮੇਰੇ ਘਰ ਦੇ ਬੈਕ ਸਾਈਡ ਹੀ ਰਹਿ ਕੇ ਗਿਆ ਸੱਚ।
ਹੂੰ।
ਅਤੇ ਮੈਨੂੰ ਨਹੀਂ ਪਤਾ ਲੱਗਿਆ ਵੀ ਹੁਣ ਕਿਉਂ ਲੀਡਰ ਬਹੁਤ ਲੰਘਦੇ ਨੇ ਇੱਥੋਂ ਦੀ, ਉਹ ਪਤਾ ਨਹੀਂ ਲੱਗਦਾ ਕੌਣ ਲੰਘਿਆ ਕੌਣ ਨਹੀਂ।
ਹਾਂ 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 ਹਾਂ।
ਫਿਰ ਮੇਰੇ ਭਰਾ ਨੇ ਪਤਾ ਕੀਤਾ ਵੀ ਇਹਦਾ ਰਾਜਾ ਵੜਿੰਗ ਸੀਗਾ।
ਅੱਛਾ।
ਦੋ ਦਿਨ ਲੰਘਿਆ, ਦੋ ਦਿਨ ਹੀ ਮੈਨੂੰ ਐਂ ਨਮਸਕਾਰ ਕਰਕੇ ਲੰਘਿਆ।
ਸਹੀ ਆ।
ਦੇਖ ਲਓ, ਨਹੀਂ ਐਡੇ ਵੱਡੇ ਬੰਦੇ ਮੇਰੇ ਤੋਂ ਕੀ ਲੈਣਾ ਅਗਲੇ ਨੇ, ਆਪਾਂ ਕੀ ਲੈਣਾ।
ਨਹੀਂ ਸਰ, ਅਗਲਾ ਕਹਿੰਦਾ ਆਪਾਂ ਕੀ ਲੈਣਾ ਕਿਸੇ ਤੋਂ। ਹੂੰ ਹੂੰ
ਇਹ ਕਰਕੇ ਜਿਹੜੀ ਸਤਿਕਾਰ ਆ ਜਿਹੜਾ ਇੱਕ ਦੂਜੇ ਦਾ ਕਰਦੇ, ਸਤਿਕਾਰ ਦੇ ਨਾਲ ਪਤਾ ਕੀ ਗੱਲ ਆ, ਸਤਿਕਾਰ ਕਰਨ ਦੇ ਨਾਲ ਆਪਣਾ ਮਨ ਆ ਜਿਹੜਾ ਸਾਫ਼ ਹੋ ਜਾਂਦਾ, ਮਨ ਖੁਸ਼ ਰਹਿੰਦਾ।
ਹੂੰ ਹੂੰ। ਮਨ ਖੁਸ਼ ਵੀ ਰਹਿੰਦਾ।
ਅਗਲਾ ਕਹਿੰਦਾ ਯਾਰ ਬਜ਼ੁਰਗ ਨੂੰ ਅਸੀਂ ਕਿਸੇ ਨੂੰ ਅਸੀਂ ਉਹਨੂੰ ਅਸੀਂ ਨਮਸਕਾਰ ਕੀਤੀ, ਅਸੀਂ ਉਹਨੂੰ ਫਤਿਹ ਬੁਲਾਈ ਅਤੇ ਉਹਨੇ ਸਾਨੂੰ ਬਹੁਤ ਵਧੀਆ ਬੋਲਿਆ।
ਹੂੰ।
ਕਿ ਦੇਖੋ ਹਾਂ
ਤੇ ਅ, ਆਪਣਾ ਬੱਚੇ ਕੀ ਕਰਦੇ ਨੇ ਬਾਬਾ ਜੀ?
ਬੱਚੇ ਦੇਖੋ, ਇੱਕ ਤਾਂ ਆਪਣੇ ਇੱਥੇ ਪੀ ਏ ਯੂ 'ਚ ਨੌਕਰੀ ਕਰਦਾ ਅਤੇ ਇੱਕ ਬਾਹਰ ਆ ਸਵੀਡਨ ਆ, ਉਹਨੂੰ ਪੰਜ ਛੇ ਸਾਲ ਹੋ ਗਏ, ਨੂੰਹ ਰਾਣੀ ਵੀ ਬਾਹਰ ਹੀ ਆ ਅਤੇ ਬਾਕੀ ਸਾਡੇ ਰਿਸ਼ਤੇਦਾਰ ਸਾਰੇ ਕਾਫੀ ਉੱਥੇ ਬਾਹਰ ਹੀ ਨੇ, ਕੈਨੇਡਾ 'ਚ ਹੀ ਨੇ।
ਠੀਕ ਹੈ ਜੀ। ਹੂੰ ਹੂੰ। ਹੁਣ ਕਦੇ ਬੱਚਿਆਂ ਨੇ ਨਹੀਂ ਆਖਿਆ ਵੀ ਬਾਪੂ ਜੀ ਆਹ ਕੰਮ ਛੱਡ ਦਿਓ, ਅਸੀਂ ਸੈੱਟ ਹੋ ਗਏ?
ਉਹ ਕਹਿੰਦੇ ਆ ਕਹਿੰਦੇ ਆ ਮੈਨੂੰ ਹਰ ਬਾਤ ਕਹੇ। ਅੱਜ ਮੇਰਾ ਭਤੀਜਾ ਛੁੱਟੀ ਕੱਟ ਕੇ ਗਿਆ ਵਾ, ਉਹ ਕਹਿੰਦਾ ਪਾਪਾ ਜੀ ਕੰਮ ਛੱਡ ਦਿਓ ਹੁਣ ਤੁਸੀਂ, ਅਸੀਂ ਇਕੱਠਾ ਪਰਿਵਾਰ ਹੀ ਆ ਹਾਲੇ।
ਹੂੰ ਹੂੰ
ਮੇਰੇ ਚਾਰ ਭਤੀਜੇ ਨੇ, ਦੋ ਮੁੰਡੇ ਆ ਮੇਰੇ, ਅਸੀਂ ਇਕੱਠੇ ਆ, ਕੁੜੀ ਵਿਆਹੀ ਹੋਈ ਆ, ਅਸੀਂ ਇਕੱਠੇ ਹੋਏ ਆ ਹਾਲੇ।
ਹੂੰ
ਉਹ ਵੀ ਕਹਿੰਦੇ ਪਾਪਾ ਜੀ ਹੁਣ ਕੰਮ ਛੱਡ ਦਿਓ।
ਹੂੰ
ਅਤੇ ਚੌਥੇ ਮੇਰਾ ਭਤੀਜਾ ਪਿਲਸਣ ਆਇਆ ਫੌਜ ਚੋਂ ਛੱਬੀ ਸਾਲ ਲਾ ਕੇ, ਸੇ ਛੱਬੀ ਤੀਹ ਸਾਲ ਮੇਰੇ ਭਰਾ ਨੇ ਨੌਕਰੀ ਕਰਕੇ ਆਇਆ।
ਹੂੰ ਹੂੰ
ਇੱਕ ਮੇਰਾ ਭਤੀਜਾ ਜੇ ਐਂਡ ਕੇ ਪੂਰੇ ਬਾਰਡਰ 'ਤੇ ਸਿਖਰਾਂ 'ਤੇ, ਉੱਥੇ ਜੇ ਐਂਡ ਕੇ ਵਿੱਚ ਫੌਜ ਦੇ ਵਿੱਚ ਆ।
ਹੂੰ ਹੂੰ
ਉਹ ਵੀ ਇੱਕ ਹੁਣ ਹਫ਼ਤੇ ਦਸ ਦੇ ਛੁੱਟੀਆਂ ਰੁਕ ਗਈਆਂ ਸੀ, ਉਹ ਲੜਾਈ ਲੱਗ ਗਈ ਸੀਗੀ, ਹੁਣ ਛੁੱਟੀ ਆਊਗਾ ਹੁਣ।
ਹੂੰ ਹੂੰ।
ਹਾਂ, ਇਹ ਕਰਕੇ ਸਾਨੂੰ ਜ਼ਿਆਦਾ ਫੌਜੀ ਪਰਿਵਾਰ ਵੀ ਕਹਿ ਦਿੰਦੇ ਆ।
ਸਹੀ ਆ।
ਹਾਂਜੀ ਹਾਂਜੀ
ਅੱਛਾ, ਹੁਣ ਆਪਾਂ ਚਾਹ ਦੀ ਗੱਲ ਕਰੀਏ ਵੀ ਚਾਹ ਇੰਨੀ ਸਵਾਦ ਬਣਾਉਨੇ ਹੋ, ਪਿਛਲੇ ਵੀਹਾਂ ਸਾਲਾਂ ਤੋਂ ਉੱਪਰ ਤੁਹਾਨੂੰ ਟਾਈਮ ਹੋ ਗਿਆ, ਸਵਾਦ ਉਹੀ ਆ।
ਹਾਂਜੀ ਹਾਂਜੀ। ਹਾਂ
ਅ ਇਦੋਂ ਪਹਿਲਾਂ ਚੱਲ ਆਪਾਂ ਗੱਲ ਕੀਤੀ ਵੀ ਕਿਹੜੇ ਕਿਹੜੇ ਲੋਕ ਤੁਹਾਡੇ ਕੋਲੇ ਆ ਕੇ ਗਏ, ਚਾਹ 'ਚ ਕੀ ਪਾਉਂਦੇ ਹੋ ਤੁਸੀਂ?
ਹਾਂ। ਹੁਣ ਤੁਸੀਂ ਇਹ ਦੱਸੋ ਵੀ ਜੇ ਤਾਂ ਚਾਹ ਅੰਦਰੋਂ ਦਿਲ 'ਚੋਂ ਦੱਸੋ ਵੀ ਜੇ ਚਾਹ ਵਧੀਆ ਲੱਗਦੀ ਆ, ਐਵੇਂ ਨਾ ਵਡਿਆਈ ਕਰਿਓ ਮੇਰੀ।
ਨਹੀਂ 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 ਨਹੀਂ।
ਦੇਖੋ ਆਪਾਂ ਉਹਦੇ ਮੂਹਰੇ ਬੋਲਦੇ ਆ, ਸੱਚਾਈ ਸੱਚਾਈ ਹੋਣੀ ਚਾਹੀਦੀ ਆ ਨਾ ਪਰਮਾਤਮਾ।
ਹਾਂ।
ਦੇਖੋ ਝੂਠ ਤਾਂ ਬੋਲਿਆ ਹੀ ਜਾਂਦਾ ਵਾ, ਪਰ ਝੂਠ ਬੋਲਣਾ ਨਹੀਂ ਚਾਹੀਦਾ।
ਹੂੰ।
ਜੇ ਚਾਹ ਤੁਹਾਨੂੰ ਵਧੀਆ ਲੱਗੀ ਆ ਤਾਂ ਦਿਲ ਚੋਂ ਕਿਹੋ, ਜੇ ਵਧੀਆ ਲੱਗੀ ਆ ਤਾਂ।
ਜੇ ਜੇ ਸਾਨੂੰ ਸਵਾਦ ਲੱਗੀ ਹੈ ਦਿਲੋਂ ਤਾਂ ਹੀ ਬਾਪੂ ਜੀ ਤੁਹਾਨੂੰ ਕਹਿ ਰਹੇ ਆ ਵੀ ਚਾਹ ਚਾਹ ਦਾ ਸਵਾਦ ਜਿਹੜਾ ਹੈਗਾ ਗਾ ਦੂਸਰੀਆਂ ਚਾਹਾਂ ਨਾਲੋਂ ਅਲੱਗ ਆ।
ਹਾਂ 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 ਹਾਂ।
ਘਰੇ ਵੀ ਬਹੁਤ ਬਣਾਉਣ ਦੀ ਕੋਸ਼ਿਸ਼ ਕਰਦੇ, ਪਰ ਚਾਹ 'ਚ ਪਾਉਣੇ ਕੀ ਹੋ ਤੁਸੀਂ?
ਇਹ ਦੇਖੋ, ਇਹਦੇ ਵਿੱਚ ਦੇਸੀ ਮਸਾਲੇ ਹੀ ਪੈਂਦੇ ਆ, ਜਿਵੇਂ ਇਲਾਇਚੀਆਂ ਹੋ ਗਈਆਂ, ਮਲੱਠੀ ਹੋ ਗਈ, ਸੌਂਫ ਹੋ ਗਈ, ਜਮੈਣ ਹੋ ਗਈ ਅਤੇ ਸੁੰਢ ਹੋ ਗਈ, ਅਦਰਕ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਪਾਉਣਾ।
ਹੂੰ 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 ਹੂੰ
ਇਹ ਜਾਣੀ ਕਿ ਥੋੜ੍ਹੀਆਂ ਨੇ ਗਰਮੀ ਦੇ ਕਰਕੇ।
ਹੂੰ
ਇਸ ਤੋਂ ਬਾਅਦ ਮੈਂ ਘੱਟ ਤੋਂ ਘੱਟ ਵੀ ਵੀਹ ਚੀਜ਼ਾਂ ਪਾਉਣਾ ਇਹਦੇ ਵਿੱਚ।
ਹੂੰ
ਵੀਹ ਚੀਜ਼ਾਂ ਪਾਉਣ ਦੇ ਨਾਲ ਤੁਸੀਂ ਹਿਸਾਬ ਲਾ ਲਓ ਵੀ ਉਹਦੀ ਕੀਮਤ ਕੀ ਬਣਦੀ ਹੋਊਗੀ।
ਹੂੰ
ਜੇ ਆਪਾਂ ਬਾਜ਼ਾਰ ਜਾਂਦੇ ਹਾਂ ਕਿਤੇ ਵੀ ਚਾਹ ਪੀਣ, ਉਹਨਾਂ ਦਾ ਇੰਨਾ ਦਾ ਗਲਾਸ ਹੁੰਦਾ ਉਹ ਉਹ ਸਮਝ ਲਓ ਵੀਹ ਰੁਪਏ ਦੀ ਦਿੰਦੇ ਆ, ਉਹ ਵੀਹ ਰੁਪਏ ਦੀ ਦਿੰਦੇ ਆ।
ਹਾਂਜੀ, ਹਾਂ, ਹੂੰ
ਚਲੋ ਹੁਣ ਮਜਬੂਰੀ ਆ, ਉਹ ਪੀਣੀਆਂ ਵੀ ਪੈਂਦੀਆਂ ਸਾਰਾ ਕੁਛ।
ਹੂੰ
ਅਤੇ ਮੇਰੇ ਇਹਦੇ ਵਿੱਚ ਉਹ ਕੱਪ ਇਹਦੇ ਵਿੱਚ ਦੋ ਪੈ ਜਾਂਦੇ ਆ।
ਹਾਂ,
ਇਹ ਚਾਲੀ ਰੁਪਏ ਦੀ ਚਾਹ ਬਣ ਗਈ ਜੇ ਆਪਾਂ ਲੋਕਲ ਚਾਹ ਪੀਂਦੇ ਹਾਂ ਤਾਂ, ਜਿਹਦੇ ਵਿੱਚ ਆਪਾਂ ਕੁਛ ਨਹੀਂ ਪਾਇਆ ਹੈਗਾ।
ਬਰ ਹੂੰ ਸਹੀ ਆ।
ਇਹਦੇ ਵਿੱਚ ਫਿਰ ਜਿਹੜੀਆਂ ਘੱਟ ਤੋਂ ਘੱਟ ਵੀ ਪੰਦਰਾਂ ਵੀਹ ਚੀਜ਼ਾਂ ਪਾਉਣੀਆਂ, ਘੱਟ ਤੋਂ ਘੱਟ ਤਿੰਨ ਹਜ਼ਾਰ ਰੁਪਈਏ, ਪੰਜ ਹਜ਼ਾਰ ਰੁਪਈਏ ਕਿੱਲੋ ਇਲਾਇਚੀ ਆ, ਜਿਹੜੀ ਪੰਜ ਸੌ ਰੁਪਈਏ, ਹਜ਼ਾਰ ਰੁਪਈਏ ਮਲੱਠੀ ਆ, ਫਿਰ ਦਾਲਚੀਨੀ ਆ, ਫਿਰ ਲੌਂਗ ਆ।
ਹੂੰ ਹੂੰ
ਕਿੰਨੀਆਂ ਚੀਜ਼ਾਂ ਮਹਿੰਗੀਆਂ ਮਹਿੰਗੀਆਂ ਇਹਦੇ ਵਿੱਚ ਪੈਂਦੀਆਂ ਨੇ।
ਹੂੰ
ਜੇ ਆਪਾਂ ਕਹੀਏ ਵੀ ਇਹ ਚੀਜ਼ ਮਹਿੰਗੀ ਆ, ਕੋਈ ਮਹਿੰਗੀ ਕਹਿ ਕੇ ਦਿਖਾਵੇ ਅਤੇ ਆਪਾਂ ਉਹਦੀ ਗੁਲਾਮੀ ਕਰਾਂਗੇ।
ਹੂੰ ਸਹੀ ਹੈ।
ਕੋਈ ਵੀ ਆ ਕੇ ਪਾ ਕਹਿ ਦੇਵੇ ਵੀ ਇਸ ਹਿਸਾਬ ਨਾਲ ਇਹ ਮਹਿੰਗੀ ਆ, ਆਪਾਂ ਉਹਦੀ ਗੁਲਾਮੀ ਕਰਾਂਗੇ।
ਹੂੰ
ਕੋਈ ਵੀ ਆ ਜਾਵੇ ਦੁਨੀਆ ਦੇ ਵਿੱਚੋਂ।
ਹੁਣ ਤਾਂ ਹੁਣ ਤਾਂ ਹੁਣ ਤਾਂ ਤੁਹਾਡਾ ਬ੍ਰਾਂਡ ਬਣ ਗਿਆ ਬਾਬਾ ਬਾਬਾ ਟੀ ਸਟਾਲ।
ਹਾਂਜੀ ਹਾਂਜੀ ਹਾਂਜੀ।
ਹੁਣ ਤਾਂ ਜਦੋਂ ਕੋਈ ਲੁਧਿਆਣੇ ਆਉਂਦਾ, ਅਗਲਾ ਕਹਿੰਦਾ ਬਾਬੇ ਕੋਲੇ ਚਾਹ ਪੀ ਕੇ ਆਵਾਂਗੇ।
ਬਾਬੇ ਕੋਲੇ ਕੀ, ਹੁਣ ਜਿਹੜਾ ਵੀ ਆਪਣੇ ਲੁਧਿਆਣੇ ਦਾ ਬੰਦਾ ਵਾ, ਜਿੰਨੇ ਵੀ ਲੋਕ ਨੇ, ਉਹ ਇਹੀ ਕਹਿੰਦੇ ਆ ਵੀ ਲੁਧਿਆਣੇ ਜੇ ਤੁਸੀਂ ਬਾਬੇ ਦੀ ਚਾਹ ਨਹੀਂ ਪੀਤੀ ਤਾਂ ਲੁਧਿਆਣੇ ਫਿਰ ਕੀ ਕਰਨ ਗਿਆ ਵਾ।
ਹੂੰ ਹੂੰ ਹਾਂ, ਸਹੀ ਹੈ,
ਲੋਕ ਹੁਣ ਐਂ ਕਹਿੰਦੇ ਆ, ਲੋਕ ਦੱਸਦੇ ਆ ਕੇ, ਕਹਿੰਦੇ ਬਾਬਾ ਜੀ ਤਾਂ ਐਂ ਕਹਿੰਦੇ ਆ ਵੀ ਜੇ ਲੁਧਿਆਣੇ ਗਿਆ, ਜੇ ਲੁਧਿਆਣੇ ਜਾ ਕੇ ਚਾਹ ਨਹੀਂ ਪੀਤੀ ਤਾਂ ਫਿਰ ਕਰਨ ਕੀ ਗਿਆ ਆ ਕੇ।
ਸਹੀ ਹੈ।
ਐਂ ਆ ਕੇ ਚਾਹ ਪੀਂਦੇ ਆ ਲੋਕ।
ਹੁਣ ਜੇ ਕਦੇ ਦੁਬਾਰੇ ਦਿਲਜੀਤ ਆਇਆ, ਪਛਾਣ ਲਓਗੇ?
ਹਾਂ, ਚੰਗੀ ਤਰ੍ਹਾਂ।
ਹਾਂ।
ਹਾਂ, ਐਂ ਨਹੀਂ, ਐਂ ਮੈਂ ਛੇਤੀ ਭੁੱਲਦਾ ਨਹੀਂ ਹੈਗਾ, ਹਰ ਇੱਕ ਨੂੰ ਪਛਾਣਦਾ।
ਹੂੰ
ਮੈਂ ਤਾਂ ਕਈ ਕਈ ਸਾਲ ਤੋਂ ਬੰਦੇ ਨੂੰ ਪਛਾਣ ਲੈਂਦਾ।
ਅੱਛਾ, ਇੱਥੇ ਜਿਵੇਂ ਆ ਫੋਟੋ ਲਾਏ ਹੋਏ ਆ ਤੁਸੀਂ ਵੱਡੇ ਕਰਕੇ, ਕੋਈ ਆਉਂਦੇ ਹੋਣਗੇ ਜਿਹੜੇ ਪਹਿਲੀ ਵਾਰ ਆਉਂਦਾ, ਅਗਲਾ ਹੈਰਾਨ ਹੁੰਦਾ ਹੋਣਾ ਵੀ ਦਿਲਜੀਤ ਚਾਹ ਪੀ ਕੇ ਗਿਆ।
ਹਾਂਜੀ। ਹਾਂ ਹਾਂ, ਦੇਖਦੇ ਆ, ਹਾਂਜੀ ਹਾਂਜੀ, ਦੇਖਦੇ ਆ ਜਿਹੜੇ ਪਹਿਲੀ ਵਾਰੀ ਆ।
ਹਨਾ? ਹੂੰ ਹੂੰ
ਲੇਕਿਨ ਵੈਸੇ ਲੋਕਾਂ ਨੂੰ ਤਾਂ ਵਾਲਿਆਂ ਨੂੰ ਪਤਾ ਹੀ ਆ।
ਹੂੰ
ਅਸੀਂ ਦੇਖੋ ਰਾਜਸਥਾਨ, ਕੈਨੇਡਾ ਦੇ ਵਿੱਚ ਸਾਰੇ ਬੱਚਿਆਂ ਨੇ ਮੈਨੂੰ ਦੇਖਿਆ, ਕਹਿੰਦੇ ਬਾਬਾ ਜੀ ਅਸੀਂ ਤੁਹਾਨੂੰ ਹੈਦਰਾਬਾਦ ਤੋਂ ਆਏ, ਕਹਿੰਦੇ ਬਾਬਾ ਜੀ ਤੁਹਾਨੂੰ ਅਸੀਂ ਦੇਖਿਆ ਉੱਥੇ, ਅਸੀਂ ਹੈਦਰਾਬਾਦ ਤੋਂ ਚਾਹ ਪੀਣੀ ਆਏ ਹਾਂ। ਦੇਖ ਲਓ।
ਹੂੰ ਅੱਛਾ, ਉਹੀ ਸਹਿ ਸੁਭਾਅ ਪੁੱਛ ਰਿਹਾ, ਤੁਸੀਂ ਨੰਗੇ ਪੈਰੀ ਰਹਿੰਦੇ ਹੋ, ਇਹਦਾ ਕੀ ਕਾਰਨ ਆ?
ਹਾਂਜੀ ਹਾਂਜੀ। ਦੇਖੋ ਵੀ ਇਹ ਹੈਗਾ ਆਪਦੀ ਮਰਜ਼ੀ, ਇਹ ਆਪਦੀ ਮਰਜ਼ੀ ਆ।
ਅੱਛਾ, Okay okay.
ਹਾਂ, ਇਹ ਆਪਦੇ ਨੰਗੇ ਪੈਰੀ ਰਹਿਣਾ।
ਨਹੀਂ, ਜਿਵੇਂ ਹੁਣ ਇੰਨੀ ਗਰਮੀ ਆ, ਨੰਗੇ ਪੈਰੀ ਵੈਸੇ ਹੀ ਨਹੀਂ ਤੁਰਿਆ ਜਾ ਸਕਦਾ।
ਦੇਖੋ ਮੈਂ ਸਰਦੀਆਂ 'ਚ ਵੀ ਐਵੇਂ ਰਹਿੰਦਾ ਵਾਂ ਅਤੇ ਗਰਮੀਆਂ ਦੇ ਵਿੱਚ ਵੀ ਮੈਂ ਜੇ ਕਿਤੇ ਬਾਈ ਚਾਂਸ ਕਿਤੇ ਲੋੜ ਪੈ ਗਈ ਤਾਂ ਥੱਲੇ ਦੀ ਕੋਈ ਬਨੈਣ ਬਨੂਣ ਪਾ ਲੈਣੀ ਆ, ਨਹੀਂ ਮੈਂ ਇਹਨਾਂ 'ਚ ਹੀ ਰਹਿਣਾ ਜਿੰਨੀ ਮਰਜ਼ੀ ਠੰਡ ਹੋਵੇ।
ਹਾਂਜੀ। ਉਮਰ ਕਿੰਨੀ ਹੋ ਗਈ ਬਾਬਾ ਜੀ ਤੁਹਾਡੀ?
ਉਮਰ ਮੇਰੀ ਸੱਤਰ ਤੋਂ ਉੱਤੇ ਆ, ਪਝੱਤਰ ਤੋਂ ਘੱਟ ਆ।
ਹੂੰ ਮਾਲਕ ਦੀ ਕਿਰਪਾ ਨਾਲ ਵਧੀਆ ਤੰਦਰੁਸਤ ਹੋ?
ਮੈਂ ਕਹਿੰਦਾ ਵਧੀਆ ਤੰਦਰੁਸਤ ਹਾਂ, ਕੋਈ ਬਿਮਾਰੀ ਠਮਾਰੀ ਨਹੀਂ। ਦੇਖੋ ਹੋਰ ਤੁਹਾਨੂੰ ਦੱਸਦਾ, ਜਦੋਂ ਕਰੋਨਾ ਸੀਗਾ, ਲੋਕ ਕੋਈ ਮੂੰਹ ਬੰਨ੍ਹਦਾ ਸੀ, ਕੋਈ ਕੁਛ ਕਰਦਾ ਸੀ, ਕੋਈ ਕੁਛ ਕਰਦਾ ਸੀ, ਕੋਈ ਕਹਿੰਦਾ ਸੀ ਉਹ ਕੀ ਕਹਿੰਦੇ ਆ ਉਹ ਹੱਥਾਂ ਲਾਉਂਦੇ, ਉਹ ਹੱਥਾਂ ਲਾਓ, ਆਹ ਕਰੋ, ਵੋਹ ਕਰੋ, ਫਲਾਨਾ ਕਰੋ।
ਹੂੰ ਹਾਂ ਹਾਂ, ਸੈਨੀਟਾਈਜ਼ਰ।
ਬਈ ਨਾ ਤਾਂ ਬਈ ਬਈ ਸੱਜਣੋ ਮੈਂ ਅੱਜ ਕਰੋ ਲਾਇਆ
ਹਾਂ, ਨਾ ਲਾਉਣਾ।
ਨਾ ਲਾਇਆ ਨਾ ਲਾਉਣਾ, ਅਤੇ ਉਵੇਂ ਹੀ ਮੈਂ ਚਾਹ ਬਣਾਉਂਦੀ ਨਾ ਮੈਂ ਕਦੇ ਮੂੰਹ ਬੰਨਿਆ ਸੀਗਾ, ਊਂ ਜੋ ਬੰਨ੍ਹ ਲੈਂਦਾ ਸੀਗਾ ਲੋਕ ਦਿਖਾਵਾ ਵੀ ਕੋਈ ਕਹਿ ਨਾ ਦੇਵੇ।
ਹੂੰ ਅੱਛਾ, ਕਰੋਨਾ 'ਚ ਵੀ ਖੁੱਲੀ ਸੀ ਦੁਕਾਨ?
ਮੈਂ ਕਰੋਨਾ ਦੇ ਵਿੱਚ ਟਾਈਮ ਟੂ ਟਾਈਮ ਜਦੋਂ ਗੌਰਮੈਂਟ ਟਾਈਮ ਦਿੰਦੀ ਸੀਗੀ ਉਦੋਂ, ਐਂ ਨਹੀਂ ਵੀ ਮੈਂ ਆਪਦੀ ਮਰਜ਼ੀ ਨਾਲ ਖੋਲ੍ਹੀ ਦੁਕਾਨ, ਨਾ ਮਰਜ਼ੀ ਨਾਲ ਨਹੀਂ, ਜਦੋਂ ਗੌਰਮੈਂਟ ਦੀ ਢਿੱਲ ਦਿੱਤੀ ਸੀ ਵੀ ਇੰਨੇ ਤੋਂ ਇੰਨੇ ਟਾਈਮ ਦੁਕਾਨਾਂ ਖੁੱਲ੍ਹਣਗੀਆਂ, ਉਹ ਟਾਈਮ ਖੋਲ੍ਹਦਾ ਸੀ।
ਹੂੰ ਹੂੰ ਹੂੰ
ਨਾ ਡਿਊਟੀ ਜੇ ਗੌਰਮੈਂਟ ਦੇ ਅਸੂਲ ਤੋਂ ਬਾਹਰ ਨਹੀਂ ਗਏ ਆਪਾਂ ਨਾ।
ਸਹੀ ਹੈ।
ਹਾਂ ਐਂ ਸੀ।
ਕੋਈ ਊਂ ਤਾਂ ਚਲੋ ਜਿਵੇਂ ਕਹਿੰਦੇ ਹੁੰਦੇ ਆ, ਇੱਛਾਵਾਂ ਬੰਦੇ ਦੀਆਂ ਪੂਰੀਆਂ ਨਹੀਂ ਹੁੰਦੀਆਂ ਹੁੰਦੀਆਂ, ਮਨ 'ਚ ਬਹੁਤ ਸਾਰੀਆਂ ਰਹਿ ਜਾਂਦੀਆਂ ਹੁੰਦੀਆਂ।
ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ ਆ।
ਤੁਸੀਂ ਆਪਦੇ ਸੰਘਰਸ਼ ਤੋਂ ਜਾਂ ਹੁਣ ਤੱਕ ਜਿੰਨਾ ਤੁਸੀਂ ਪ੍ਰਾਪਤ ਕੀਤਾ ਸੰਤੁਸ਼ਟ ਹੋ?
ਮੈਂ ਪੂਰਾ ਸਪੋਰਟ ਆ ਵੀ ਦੇਖੋ, ਮਨ ਜੀਤੇ ਜੱਗ ਜੀਤ,
ਜਗਜੀਤ, ਸਹੀ ਆ।
ਮਨ ਜੀਤੇ ਜੱਗ ਜੀਤ। ਜੇ ਬੰਦਾ ਆਪਾਂ ਨੂੰ ਸਬਰ ਤੇ ਸੰਤੋਖ ਨਹੀਂ ਨਾ ਹੈਗਾ, ਆਪਾਂ ਜਿੱਥੇ ਮਰਜ਼ੀ ਤੁਰੇ ਫਿਰੋ, ਆਪਾਂ ਨੂੰ ਸਬਰ ਨਹੀਂ ਆਉਣਾ।
ਹੂੰ ਸਹੀ ਹੈ।
ਇੱਕ ਮੈਂ ਹਰਿਦੁਆਰ ਗਿਆ, ਹਰਿਦੁਆਰ ਮੈਂ ਬਹੁਤ ਜਾਂਦਾ ਹੁੰਦਾ ਸੀਗਾ ਦਰਸ਼ਨ ਕਰਨ ਵਾਸਤੇ ਸੰਤਾਂ ਦੇ, ਅਤੇ ਹਰਿਦੁਆਰ ਇਸ਼ਨਾਨ ਵੀ ਕਰਨ ਜਾਂਦਾ ਹੁੰਦਾ ਸੀਗਾ।
ਹੂੰ ਹੂੰ
ਅਤੇ ਉਹ ਸੰਤ ਬੜੇ ਪਹੁੰਚੇ ਹੋਏ ਸੀਗੇ ਜਿਨ੍ਹਾਂ ਕੋਲ ਮੈਂ ਜਾਂਦਾ ਸੀਗਾ।
ਹੂੰ
ਸੰਗਤ ਬੈਠੀ, ਸੰਗਤ ਤੁਹਾਨੂੰ ਪਤਾ ਇਹ ਜਿਹੇ ਮਹਾਂਪੁਰਸ਼ ਕਿੱਥੇ ਲੱਭਦੇ ਨੇ।
ਹਾਂ, ਸਹੀ ਆ।
ਉਹ ਸੰਗਤ ਬੈਠੀ ਤਾਂ ਉਹਨਾਂ ਦੀ ਕੋਈ ਉਹਦੀ ਸੀਗੇ ਵੀ ਯੂਪੀ ਦੇ ਉਹ, ਅਤੇ ਸੰਗਤ ਵੀ ਉੱਧਰ ਰਾਜਸਥਾਨ ਦੀ, ਯੂਪੀ ਦੀ, ਬਿਹਾਰ ਦੀ, ਸਾਰੀ ਸੰਗਤ ਉਹਨਾਂ ਦੇ ਕੋਲੇ।
ਹੂੰ
ਕਹਿੰਦੇ ਮਹਾਰਾਜ ਤੁਹਾਨੂੰ ਅਸੀਂ ਕਮਰਾ ਇੱਕ ਸੋਨੇ ਦਾ ਬਣਾ ਕੇ ਦੇਣਾ।
ਹੂੰ
ਉਹ ਕਹਿੰਦੇ ਉਹ ਗੱਲ ਸੁਣੋ ਭਲੇ ਮਾਨਸੋ, ਉਹ ਕਹਿੰਦੇ ਜਦੋਂ ਨੀਂਦ ਆ ਗਈ ਉੱਥੇ ਪਤਾ ਲੱਗਦਾ ਵੀ ਸੋਨੇ 'ਚ ਪਿਆ ਮੈਂ, ਇਹ ਰੋੜਿਆਂ 'ਤੇ ਪਿਆ ਜਾਂ ਇੱਟਾਂ 'ਤੇ ਪਿਆ, ਕਿੱਥੇ ਪਿਆ ਵਾਂ।
ਹੂੰ ਸਹੀ ਹੈ। ਹਾਂ,
ਕਹਿੰਦੇ ਨਹੀਂ। ਇਸ ਕਰਕੇ ਜੇ ਬੰਦੇ ਨੂੰ ਸੰਤੁਸ਼ਟੀ ਹੈ ਨਾ, ਸਬਰ ਆ ਅਤੇ ਸ਼ੁਕਰ ਆ, ਅਤੇ ਇਹਦੇ ਵਰਗਾ ਵੱਡਾ ਰਾਜਾ ਕੋਈ ਨਹੀਂ ਹੈਗਾ।
ਹੂੰ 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 ਸਹੀ ਹੈ।
ਉਹ ਬੰਦਾ ਉਹੀ ਰਾਜਾ ਵਾ ਜਿਹੜਾ ਬੰਦਾ ਆਪਦੇ ਮਨ ਨੂੰ ਰਾਜਾ ਲਿਆ ਜੀ, ਨਹੀਂ ਤਾਂ ਬੰਦਾ ਰੱਜਦਾ ਨਹੀਂ ਹੈਗਾ।
ਸਹੀ ਹੈ।
ਨਾ ਅੱਜ ਤੱਕ ਆਪਣੇ ਦੇਖਦੇ ਹੀ ਆਪਾਂ, ਕੋਈ ਨਹੀਂ ਰੱਜਦਾ ਹੈਗਾ।
ਸਹੀ ਹੈ। ਹੂੰ ਸਹੀ ਹੈ।
ਆਹ ਵੀ ਬਣਾ ਲਈਏ, ਉਹ ਵੀ ਬਣਾ ਲਈਏ, ਉਹ ਵੀ ਬਣਾ ਲਈਏ, ਉਹ ਵੀ ਬਣਾ ਲਈਏ, ਪਰ ਫਿਰ ਪੋਤਿਆਂ ਦਾ ਬਣਾ ਦਈਏ, ਫਿਰ ਪੜੋਤਿਆਂ ਦਾ ਗਾਹਾਂ ਦੇ ਗਾਹਾਂ ਆਹ ਬਣਾ ਦਈਏ, ਆਹ ਬਣਾ ਦਈਏ, ਨਹੀਂ ਆਪਾਂ ਨੂੰ ਸਬਰ ਆਉਂਦਾ, ਸੋਚੀ ਜਾਂਦਾ।
ਹੂੰ ਅਗਲੀਆਂ ਪੀੜ੍ਹੀਆਂ ਦਾ ਸੋਚੀ ਜਾਂਦਾ ਰਹਿਣਾ। ਹਾਂ।
ਇੱਥੇ ਇਹੀ ਗੱਲ ਮੁੱਕਦੀ ਆ ਵੀ ਆਪਦੇ ਮਨ ਨੂੰ ਕੰਟਰੋਲ ਕਰੋ, ਪਾਠ ਕਰੋ, ਪੂਜਾ ਕਰੋ, ਗਊ ਗਰੀਬ ਦੀ ਸੇਵਾ ਕਰੋ, ਸੰਤਾਂ ਦੀ ਸੇਵਾ ਕਰੋ, ਇਹਦੇ ਵਿੱਚ ਆਪਣਾ ਭਲਾ ਵਾ।
ਹੂੰ ਹੂੰ
ਇਹ ਜ਼ਰੂਰੀ ਆ ਵੀ ਸੇਵਾ ਜ਼ਰੂਰ ਕਰੋ, ਸੇਵਾ ਤੋਂ ਹੀ ਬੇਵਾ।
ਸਹੀ ਹੈ, ਸਹੀ ਹੈ। ਹੂੰ ਸੋ ਦੋਸਤੋ, ਅੱਜ International Tea Day ਦੇ ਉੱਪਰ ਸਪੈਸ਼ਲ ਇੱਕ ਸਟੋਰੀ, ਲੁਧਿਆਣੇ ਦੇ ਵਿੱਚ ਪੂਰੀ ਤਰ੍ਹਾਂ ਪ੍ਰਸਿੱਧ ਬਾਬਾ ਟੀ ਸਟਾਲ।
ਹਾਂ
ਔਰ ਅੱਜ ਸਾਡੀ ਸਪੈਸ਼ਲ ਸਟੋਰੀ ਚਾਹ ਵਾਲੇ ਪ੍ਰੇਮੀਆਂ ਨੂੰ, ਚਾਹ ਆਪਾਂ ਸਾਰੇ ਪੀਂਦੇ ਆ ਤੇ ਖਾਸ ਕਰਕੇ ਜਿਹੜੇ ਚਾਹ ਦੇ ਸ਼ੌਕੀਨ ਆ, ਜਿਨ੍ਹਾਂ ਨੂੰ ਸਾਡੇ ਵਰਗਿਆਂ ਨੂੰ ਚਾਹ ਬੜੀ ਮੁਸ਼ਕਲ ਨਾਲ ਮਿਲਦੀ, ਸਾਰਾ ਦਿਨ ਥੱਕੇ ਟੁੱਟੇ ਹੁੰਦੇ, ਉਹਨਾਂ ਵਾਸਤੇ। ਔਰ ਬਾਬਾ ਜੀ ਨਾਲ, ਬਾਬਾ ਹਿੰਮਤ ਸਿੰਘ ਜੀ, ਝੰਮਟ ਪਿੰਡ ਆ ਨਾਲ ਹੀ ਇਹਨਾਂ ਦੇ ਤੇ ਉੱਥੋਂ ਦੇ ਨੇ। ਔਰ ਵੀਹ ਸਾਲਾਂ ਤੋਂ ਉੱਪਰ ਦਾ ਇਹਨਾਂ ਦਾ ਸੰਘਰਸ਼ ਹੋ ਗਿਆ, ਵੀਹ ਸਾਲਾਂ ਤੋਂ ਉੱਪਰ ਦੀ ਇੱਥੇ ਇੱਥੇ ਇਹਨਾਂ ਦੀ ਜਿਹੜੀ ਹੈਗੀ ਆ ਰੇਹੜੀ ਤੋਂ ਸਫ਼ਰ ਸ਼ੁਰੂ ਕੀਤਾ ਤੇ ਅੱਜ ਮਾਲਕ ਦੀ ਬਹੁਤ ਸੋਹਣੀ ਕਿਰਪਾ। ਔਰ ਸਭ ਤੋਂ ਵੱਡੀ ਗੱਲ ਕਿ ਬਾਬਾ ਟੀ ਸਟਾਲ ਇੱਕ ਆਪਣੇ ਆਪ ਦੇ ਵਿੱਚ ਬ੍ਰਾਂਡ ਬਣ ਚੁੱਕਿਆ। ਔਰ ਗੱਲਾਂ ਇਹਨਾਂ ਦੀ ਚਾਹ ਤੋਂ ਵੀ ਸਵਾਦ, ਹਰ ਤਰ੍ਹਾਂ ਦੀ ਗੱਲ ਇਹ ਕਰਦੇ ਆ। ਔਰ ਅਖੀਰ ਦੇ ਉੱਪਰ ਜਿਹੜੀ ਗੱਲ ਇਹਨਾਂ ਨੇ ਕਹੀ ਕਿ ਮਨੁੱਖ ਦੀਆਂ ਲਾਲਸਾਵਾਂ, ਇੱਛਾਵਾਂ ਕਦੇ ਵੀ ਪੂਰੀਆਂ ਨਹੀਂ ਹੁੰਦੀਆਂ, ਪਰ ਮਨ ਜੀਤੈ ਜਗ ਜੀਤ। ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਇਹਨਾਂ ਨੇ ਸੰਦੇਸ਼ ਦਿੱਤਾ ਕਿ ਜਦੋਂ ਅਸੀਂ ਮਨ ਨੂੰ ਜਿੱਤ ਲਿਆ ਨਾ, ਫਿਰ ਨੀਂਦ ਚਾਹੇ ਅਸੀਂ ਕੰਡਿਆਂ ਤੇ ਪਏ ਆ, ਪੱਥਰਾਂ ਤੇ ਪਏ ਆ ਤੇ ਚਾਹੇ ਅਸੀਂ ਸੋਨੇ ਦੇ ਪਲੰਗ ਤੇ ਪਏ ਆ, ਕੋਈ ਪਤਾ ਨਹੀਂ ਲੱਗਦਾ। ਸੋ ਆਪਣੇ ਆਪ ਦੇ ਵਿੱਚ ਵੱਡੀ ਗੱਲਬਾਤ ਆ ਬਾਬਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ,
ਬਾਕੀ ਰੂਹ ਖੁਸ਼ ਹੋ ਗਈ ਤੁਹਾਡੇ ਨਾਲ ਗੱਲਾਂ ਕਰਕੇ ਔਰ ਚਾਹ ਪੀ ਕੇ ਵੀ। ਔਰ ਤੁਸੀਂ ਕਿਹਾ ਸੀ ਨਾ ਦਿਲ ਤੋਂ ਕਹਿ ਰਹੇ ਆ, ਅਸੀਂ ਉੱਪਰਲੇ ਮਨੋਂ ਨਹੀਂ ਕਹਿ ਰਹੇ। ਅਸੀਂ ਬਹੁਤ ਵਾਰੀ ਬਹੁਤ ਥਾਂ ਤੇ ਚਾਹ ਪੀਤੀ ਹੈ ਜਿੱਥੇ ਅਸੀਂ ਕਹਿ ਵੀ ਦਿੰਦੇ ਹੁੰਦੇ ਆ ਦੁਕਾਨਦਾਰਾਂ ਨੂੰ ਵੀ ਮਿੱਤਰਾ ਚਾਹ ਨਹੀਂ ਤੇਰੀ ਸਾਨੂੰ ਸਵਾਦ ਲੱਗੀ, ਔਰ ਮੁੜ ਕੇ ਅਸੀਂ ਉੱਥੇ ਗਏ ਨਹੀਂ, ਔਰ ਵਾਅਦਾ ਰਿਹਾ ਵੀ ਅਸੀਂ ਜਦੋਂ ਇੱਥੋਂ ਦੀ ਲੰਘਾਂਗੇ ਤੁਹਾਡੀ ਚਾਹ ਨਹੀਂ ਛੱਡ ਕੇ ਜਾਂਦੇ ਅਸੀਂ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਤੁਹਾਡੇ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ।
ਸੋ ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ ਜੀ। ਰੱਬ ਤੁਹਾਨੂੰ ਲੰਬੀਆਂ ਉਮਰਾਂ ਬਖਸ਼ੇ, ਤੁਸੀਂ ਇਸੇ ਤਰ੍ਹਾਂ ਚਾਹ ਪਿਆਉਂਦੇ ਰਹੋ।
ਮਹਾਰਾਜ ਤੁਹਾਨੂੰ ਤੁਹਾਡੇ ਆਉਣ ਦਾ ਬਹੁਤ ਮੈਂ ਧੰਨਵਾਦ ਕਰਦਾ। ਮਹਾਰਾਜ ਤੁਹਾਡੇ 'ਤੇ ਬਹੁਤ ਕਰੋੜਾਂ ਵਾਰ ਮੈਂ ਧੰਨਵਾਦ ਕਰਦਾ। ਮਹਾਰਾਜ ਤੁਹਾਡੇ 'ਤੇ ਕਰੋੜਾਂ ਵਾਰ ਕਿਰਪਾ ਹੀ ਰੱਖਣ।
ਬਹੁਤ ਧੰਨਵਾਦ ਜੀ। ਸੋ ਦੋਸਤੋ, ਜੇ ਤੁਸੀਂ ਲੁਧਿਆਣੇ ਆਉਂਦੇ ਹੋ, ਜਿਵੇਂ ਬਾਬਾ ਜੀ ਨੇ ਕਿਹਾ ਵੀ ਜੇ ਲੁਧਿਆਣੇ ਆਏ ਹੋ ਤੇ ਜੇ ਬਾਬੇ ਦੀ ਚਾਹ ਨਾ ਪੀਤੀ ਤਾਂ ਫਿਰ ਕਾਹਦਾ ਲੁਧਿਆਣੇ ਗਏ। ਤੇ ਹੁਣ ਮੈਂ ਵੀ ਇਹੀ ਕਹਿਣਾ, ਜੇ ਲੁਧਿਆਣੇ ਆਉਂਦੇ ਹੋ ਨਾ ਤਾਂ ਫਿਰ ਤੁਸੀਂ ਜੇ ਬਾਬੇ ਦੀ ਚਾਹ ਨਹੀਂ ਨਾ ਪੀਤੀ, ਫਿਰ ਐਂ ਸਮਝ ਲਓ ਵੀ ਤੁਹਾਡਾ ਲੁਧਿਆਣੇ ਆਇਆ ਨਿਫਲ ਹੀ ਗਿਆ। ਸੋ ਲੁਧਿਆਣੇ ਆ ਕੇ ਇੱਕ ਵਾਰ ਨਹਿਰ ਤੇ ਝੰਮਟ ਕੋਲ ਇੱਥੇ ਸਾਊਥ ਸਿਟੀ ਤੋਂ ਅੱਗੇ ਬਾਬੇ ਦੀ ਚਾਹ ਜ਼ਰੂਰ ਪੀ ਕੇ ਜਾਇਓ ਤੇ ਬਾਕੀ ਉਸ ਤੋਂ ਬਾਅਦ ਸਾਨੂੰ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਿਓ। ਇੱਥੇ ਆਗਿਆ ਲੈਂਦੇ ਆ, ਧੰਨਵਾਦ।